ਕੋਈ ਕੋਲਡ ਡਰਿੰਕ ਲੱਗਦੀ ਹੈ ਬਲੈਕ ਕਲਰ ਦੀ, ਉਸ ਤਰ੍ਹਾਂ ਰੰਗ ਲੱਗਦਾ ਹੈਗਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਪਾਣੀ ਨੂੰ ਪਿਤਾ ਦੱਸਿਆ ਗਿਆ ਹੈਗਾ, ਪਰ ਇਸ ਪਾਣੀ ਨੂੰ ਬਚਾਉਣ ਵਾਸਤੇ ਪ੍ਰਯਾਸ ਜਿਹੜੇ ਨੇ ਉਹ ਨਾ ਕਾਫੀ ਦਿਖਾਈ ਦਿੰਦੇ ਆ। Budda Draya ਨੂੰ ਦੇਖੇ ਦੇ ਅਸੀਂ, ਇਹ Budda Draya ਤੁਹਾਡੇ ਸਾਹਮਣੇ ਹੈਗਾ। ਇਹ ਜਿਹੜਾ ਸਾਫ਼ ਪਾਣੀ ਬਿਲਕੁਲ ਕਹਿੰਦੇ ਸੀ ਹੁੰਦਾ ਸੀਗਾ, ਅੱਜ ਦੇ ਦੌਰ ਦੇ ਵਿੱਚ ਇਹ ਪਾਣੀ ਜਿਹੜਾ ਹੈਗਾ ਪੂਰੀ ਤਰ੍ਹਾਂ ਨਾਲ ਕਾਲਾ ਹੋ ਚੁੱਕਿਆ ਹੈਗਾ। ਇਹ Budda Draya ਬੁੱਢਾ ਨਾਲਾ ਬਣ ਚੁੱਕਿਆ। ਸਾਰੀ ਗੰਦਗੀ ਜਿਹੜੀ ਕਿ ਇਹਦੇ ਵਿੱਚ ਆਉਂਦੀ ਹੈਗੀ ਹੈ। ਜਦੋਂ ਪਿੱਛੋਂ ਆਉਂਦਾ ਸੀਗਾ ਤਾਂ ਪਹਿਲਾਂ ਜਿਹੜੇ ਲੋਕ ਸੀਗੇ ਇਹਦਾ ਪਾਣੀ ਪੀ ਵੀ ਲੈਂਦੇ ਸੀਗੇ, ਪਰ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਇਹ ਪਾਣੀ ਆ ਰਿਹਾ। ਤੁਸੀਂ ਦੇਖਦੇ ਹੋ ਕਿ ਕਾਲਾ ਪਾਣੀ ਹੁੰਦਾ ਜਾ ਰਿਹਾ। ਸਰਕਾਰਾਂ ਨੇ ਪੈਸੇ ਖਰਚੇ ਨੇ, ਜਿਹੜੀਆਂ ਨੇ ਐਨ ਜੀ ਓਜ਼ ਲੱਗੀਆਂ ਨੇ ਸਫਾਈ ਕਰਨ ਵਾਸਤੇ, ਤੇ ਉਹ ਚਾਹੁੰਦੀਆਂ ਨੇ ਕਿ ਸਫਾਈ ਹੋਵੇ। ਸਰਕਾਰਾਂ ਨੂੰ ਸੁਝਾਅ ਦਿੱਤੇ ਜਾਂਦੇ ਨੇ, ਪਰ ਹਰ ਵਾਰੀ ਮੀਟਿੰਗਾਂ 'ਤੇ ਮੀਟਿੰਗਾਂ ਹੁੰਦੀਆਂ ਨੇ, ਮੀਟਿੰਗਾਂ 'ਤੇ ਮੀਟਿੰਗਾਂ ਹੁੰਦੀਆਂ ਨੇ। ਤੇ ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈਗੀ ਹੈ ਕਿ ਸਮਾਰਟ ਸਿਟੀ ਜਿਹੜਾ ਪ੍ਰੋਜੈਕਟ ਹੈਗਾ ਉਹਦੇ ਤਹਿਤ ਵੀ ਇਸ ਨਾਲੇ ਨੂੰ ਸਾਫ਼ ਕਰਨ ਵਾਸਤੇ ਸੈਂਟਰ ਤੋਂ ਵੀ ਪੈਸਾ ਆ ਰਿਹਾ ਹੈਗਾ, ਪਰ ਫਿਰ ਵੀ ਇਹ ਜਿਹੜਾ ਨਾਲਾ ਹੈਗਾ, ਬੁੱਢਾ ਨਾਲਾ ਜਿਹੜਾ ਹੈਗਾ, Budda Draya ਹੈਗਾ, ਹੁਣ ਬੁੱਢਾ ਨਾਲਾ ਬਣ ਚੁੱਕਿਆ, ਇਹ ਸਾਫ਼ ਨਹੀਂ ਹੋ ਚੁੱਕਿਆ ਹੋ ਰਿਹਾ ਹੈਗਾ। ਤੇ ਇਸ ਨੂੰ ਲੈ ਕੇ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਪੂਰੇ ਸ਼ਹਿਰ 'ਚ ਜਦੋਂ ਲੰਘਦਾ ਇਹ ਨਾਲਾ ਕਿਸ ਤਰ੍ਹਾਂ ਦੀ ਹਾਲਾਤ ਹੈਗੇ ਨੇ, ਤੇ ਜਿੱਥੇ ਜਾ ਕੇ ਦਰਿਆ 'ਚ ਮਿਲਦਾ ਹੈਗਾ ਜਾਂ ਜਿਹੜੀ ਸਤਲੁਜ ਦਰਿਆ ਉੱਥੇ ਮਿਲਦਾ, ਉੱਥੇ ਵੀ ਇਹ ਦਰਿਆ ਨੂੰ ਦੂਸ਼ਿਤ ਕਰਦਾ ਹੈ। ਇੱਕ ਪਾਸੇ ਕਾਲਾ ਪਾਣੀ ਦਿਖਦਾ ਹੈ, ਦੂਜੇ ਪਾਸੇ ਸਤਲੁਜ ਦਰਿਆ ਸਾਫ਼ ਨਿਰਮਲ ਪਾਣੀ ਤੁਹਾਨੂੰ ਦਿਖਾਈ ਦਿੰਦਾ। ਤੁਹਾਨੂੰ ਲੈ ਕੇ ਚੱਲਾਂਗੇ, ਪਰ ਇਹ ਸਰਕਾਰਾਂ ਨੂੰ ਸੋਚਣਾ ਪਵੇਗਾ ਕਿ ਇਹ ਜਿਹੜੇ ਪੀਣ ਵਾਲੇ ਸਰੋਤ ਨੇ ਉਹਨਾਂ ਨੂੰ ਕਿੱਦਾਂ ਬਚਾਇਆ ਜਾਵੇ, ਉਹਨਾਂ ਨੂੰ ਕਿੱਦਾਂ ਦੂਸ਼ਿਤ ਹੋਣ ਤੋਂ ਬਚਾਇਆ ਜਾ- ਜਾਵੇ ਅਤੇ ਉਹਨਾਂ ਨੂੰ ਕਿਸ ਤਰ੍ਹਾਂ ਸਾਫ਼ ਕੀਤਾ ਜਾਵੇ, ਕਿਉਂਕਿ ਇਹ ਜਿੰਨਾ ਹੀ ਪਾਣੀ ਆ ਅੱਜ ਭਾਵੇਂ ਉਹ ਵਹਿ ਰਿਹਾ, ਗੰਦਾ ਹੋ ਰਿਹਾ, ਪਰ ਆਉਣ ਵਾਲੀ ਪੀੜ੍ਹੀਆਂ ਵਾਸਤੇ ਇਹ ਪਾਣੀ ਹੀ ਮਿਲਣਾ ਮੁਸ਼ਕਲ ਹੋ ਜਾਵੇਗਾ ਅਗਰ ਅੱਜ ਇਹਨੂੰ ਨਾ ਬਚਾਇਆ ਗਿਆ। ਬੁੱਢੇ ਦਰਿਆ ਦੇ ਕਿਨਾਰੇ ਬਸੇ ਪਿੰਡ ਅਸੀਂ ਬੁਰਜ ਲਾਂਬੜਾ ਪਹੁੰਚੇ ਹਾਂ ਤੇ ਅਸੀਂ ਜਾਣਾਂਗੇ ਕਿ ਇਹ ਲੋਕ ਸਾਰੇ ਜਾਣਦੇ ਨੇ ਕਿ ਜਿਹੜਾ Budda Draya ਸੀਗਾ ਬਿਲਕੁਲ ਸਾਫ਼ ਪਾਣੀ ਸੀ ਉੱਥੇ ਪਹਿਲਾਂ। ਕਹਿੰਦੇ ਵੀ ਪਾਣੀ ਦੇ ਵਿੱਚੋਂ ਸਿੱਪੀਆਂ ਥੱਲੇ ਪੱਥਰ ਦਿਖਦੇ ਸੀਗੇ, ਪਰ ਹੁਣ ਜਿਹੜਾ ਪਾਣੀ ਆ ਬਿਲਕੁਲ ਦੂਸ਼ਿਤ ਹੋ ਗਿਆ। ਸਾਨੂੰ ਭਾਜੀ ਨੇ ਗੱਲ ਕਰਾਂਗੇ। ਭਾਜੀ, ਕੀ ਨਾਂ ਜੀ?
ਮਲਕੀਤ ਸਿੰਘ ਜੀ।
ਮਲਕੀਤ ਭਾਜੀ, ਕਿੱਦਾਂ ਦਾ ਸੀ ਪਹਿਲਾਂ? ਕਿਤੇ ਪਾਣੀ ਸਾਫ਼ ਸੀਗਾ?
ਪਹਿਲਾਂ ਪਾਣੀ ਜੀ ਅੱਜ ਤੋਂ ਪੱਚੀ ਸਾਲ ਪਹਿਲਾਂ ਇੱਕ ਨੰਬਰ ਪਾਣੀ ਸੀ। ਸਾਨੂੰ ਅਸੀਂ ਦਰਿਆ ਦੇ ਵਿੱਚ ਪੈਦਲ ਲੰਘਦੇ ਹੁੰਦੇ ਸੀ, ਚਿੱਟਾ ਪਾਣੀ ਬਿਲਕੁਲ ਸਾਫ਼। ਤੇ ਪਾਣੀ ਇੱਦਾਂ ਤਾਂ ਦੋ ਫੁੱਟ ਪ- ਟੋਹਾ ਪੱਟਣਾ, ਪਾਣੀ ਪਰਨਾ ਲਾ ਕੇ ਪੁਣ ਕੇ ਪੀ ਲੈਣਾ, ਉਹੀ ਵਧੀਆ ਪਾਣੀ ਇੱਕ ਨੰਬਰ।
ਹੂੰ ਹੂੰ
ਹਾਂਜੀ, ਹੁਣ ਤਾਂ ਤਾਂ ਕੋਲੋਂ ਲੰਘਣਾ ਹੀ ਮੁਸ਼ਕਲ ਆ ਜੀ, ਬਹੁਤ ਮੁਸ਼ਕਲ, ਬਦਬੂ ਬੜੀ ਬੜੀ, ਸੁਬਾਹ ਸੁਬਾਹ ਤਾਂ ਬਹੁਤ ਜ਼ਿਆਦਾ।
ਹੂੰ ਹੂੰ
ਹਾਂਜੀ, ਫੈਕਟਰੀਆਂ ਦਾ ਪਾਣੀ ਬਹੁਤ ਇੱਧਰ ਨੂੰ ਆ ਗਿਆ ਤੇ ਮਤਲਬ ਇੱਧਰ ਨੂੰ ਜਾਣ ਦੇ ਹਵਾ ਚੱਲਦੀ ਨਹੀਂ ਨਾ ਇੱਧਰ ਦੀ, ਤੇ ਬ- ਬਹੁਤ ਮਤਲਬ ਬਦਬੂ ਮੁਸ਼ਕਲ ਮਾਰ ਮੁਸ਼ਕਲ ਹੋਇਆ ਜੀ।
ਹੂੰ ਹੂੰ ਕਿ ਘਰ ਹੀ ਬੈਠਣਾ ਮੁਸ਼ਕਲ ਹੋਇਆ। ਹੂੰ
ਬਾਕੀ ਸਾਡਾ ਤਾਂ ਪਾਣੀ ਥੋੜ੍ਹਾ ਜਿਹਾ ਹੈ ਤਾਂ ਹੈ ਹੀ ਆ, ਫਿਲਟਰ ਲਾਇਆ ਜੀ ਘਰਾਂ 'ਚ, ਫਿਲਟਰ ਦਾ ਪਾਣੀ ਪੀਈਦਾ।
ਹੂੰ ਬਿਨਾਂ ਫਿਲਟਰ ਤੋਂ ਪਾਣੀ ਪਾਣੀ ਨਹੀਂ ਪਿਆ ਜਾਂਦਾ ਹੈਗਾ।
ਨਾ ਜੀ, ਨਾ ਜੀ ਨਾ।
ਤੇ ਜਿਹੜੇ ਬੋਰ ਦਾ ਪਾਣੀ ਹੈਗਾ ਭਾਜੀ, ਅਹ ਕੀ ਨਾਂ ਤੁਹਾਡਾ ਭਾਜੀ?
ਜਰਨੈਲ ਸਿੰਘ।
ਜਨਰਲ ਭਾਜੀ, ਜਿਹੜੇ ਬੋਰ ਦਾ ਪਾਣੀ ਹੈਗਾ ਆ ਉਹ ਵੀ ਖਰਾਬ ਕਰਦਾ ਇਹ?
ਬੋਰ ਦਾ ਹੁਣ ਇੱਥੇ ਜਿਹੜਾ ਕਿਲੋਮੀਟਰ ਦੂਰ ਆ ਦਰਿਆ ਤੋਂ, ਉਹ ਤਾਂ ਠੀਕ ਆ।
ਹੂੰ
ਜਿਹੜਾ ਲਾਗੇ ਆ ਨਾ ਪੰਜ ਸੱਤ ਕਿੱਲੇ ਦੀ ਬਾਟ ਤੇ, ਉਹਦੇ ਚ ਝੱਗ ਆਉਂਦੀ, ਜਿਵੇਂ ਮੁਸ਼ਕ ਆਉਂਦਾ ਵਿੱਚੋਂ ਨਾਲ।
ਵਿੱਚ
ਸਮੈਲ ਇਹਦੇ ਵਿੱਚੋਂ ਆਉਂਦੀ
ਤੇ ਪਾਣੀ ਪਾਣੀ ਜਿਹੜਾ ਕਹਿੰਦੇ ਸੀਗੇ ਵੀ ਖੇਤਾਂ ਨੂੰ ਦੇਣ ਯੋਗ ਵੀ ਨਹੀਂ ਹੈਗਾ ਇਹ।
ਨਾ ਨਾ, ਤਾਂ ਇਹ ਜਿਹੜਾ ਤੇਜ਼ਾਬ ਆ, ਸਾੜ ਦਿੰਦਾ ਫਸਲ। ਤੇਜ਼ਾਬ ਆ, ਜਿੱਦਾਂ ਵਿੱਚ ਹੁਣ ਸ਼ਹਿਰ ਦਾ ਗੰਦ ਹੈਗਾ ਹੈਗਾ, ਫੈਕਟਰੀ ਦਾ ਪਾਣੀ ਪਿਆ ਨਾ ਵਿੱਚ ਕੈਮੀਕਲ ਵਾਲਾ, ਉਹਦੇ ਨਾਲ ਜ਼ਿਆਦਾ ਨੁਕਸਾਨ ਆ।
ਇਹ ਤਾਂ ਜਿੱਥੇ ਫਸਲ ਤੇ ਪੈ ਜਾਂਦਾ ਛੱਡਦਾ ਹੀ ਨਹੀਂ, ਸਾਰੀ ਸਾੜ ਦਿੰਦਾ ਜਮਾਂ।
ਅੱਛਾ।
ਹੁਣ ਤਾਂ ਬਹੁਤ ਗੱਬ ਬੜੀ ਆ ਵਿੱਚ, ਗਾਰਾ ਨਿਰਾ ਹੀ ਆ, ਗਾਰਾ ਹੀ ਆ। ਪਹਿਲਾਂ ਤਾਂ ਰੇਤਾ ਹੁੰਦਾ।
ਤੇ ਅਫਸਰਾਂ ਅਫਸਰਾਂ ਕਦੇ ਨਹੀਂ ਕਰੀ ਸ਼ਿਕਾਇਤ ਸ਼ਕੂਇਤ?
ਨਾ ਨਾ, ਕਦੀ ਉਹਨੇ ਕੋਈ ਨਹੀਂ, ਕਿਸੇ ਨੇ ਨਹੀਂ ਕੀਤੀ।
ਹੂੰ। ਕੀ ਕਹਿੰਦੇ ਭਾਜੀ, ਕੀ ਨਾ?
ਮਨਜੀਤ ਸਿੰਘ ਜੀ।
ਜੀ ਭਾਜੀ, ਕੀ ਲੱਗਦਾ ਤੁਹਾਨੂੰ ਵੀ ਇਹ ਪਾਣੀ ਸਾਫ਼ ਹੋਊਗਾ, ਹੋ ਜਾਊਗਾ?
ਪਾਣੀ
ਕਹਿੰਦੇ ਬਹੁਤ ਪੈਸੇ ਖਰਚ ਕਰ ਰਹੇ, ਪੰਜ ਸੌ ਕਰੋੜ ਸੱਤ ਸੌ ਕਰੋੜ ਰੁਪਇਆ।
ਪਾਣੀ ਦਾ ਪਹਿਲਾਂ ਗਵਰਨਮੈਂਟ ਕਹਿੰਦੀ ਸੀ ਇਹ ਪੱਕਾ ਹੋਣਾ ਬੁੱਢਾ ਨਾਲਾ।
ਹਾਂ।
ਪੱਕਾ ਕੋਈ ਗਵਰਨਮੈਂਟ ਨੇ ਕੋਈ ਪਹਿਲਾਂ ਦੂਸਰੀ ਸਰਕਾਰ ਆਈ, ਹੁਣ ਆਮ ਵੀ ਆਈ ਆ, ਉਹਦੇ ਵਾਸਤੇ ਕੋਈ ਕੁਝ ਹੋਇਆ ਲਾਗੂ ਕੁਛ ਕੁਛ ਨਹੀਂ, ਇਹਦਾ ਧਿਆਨ ਹੀ ਨਹੀਂ ਹੈਗਾ। ਹਾਂਜੀ, ਬਾਕੀ ਇਹਦਾ ਤਾਂ ਜਿਹੜਾ ਪਾਣੀ ਹੈ, ਇੱਕ ਵਾਰੀ ਦਰਿਆ ਚੋਂ ਬਾਹਰ ਨਿਕਲ ਜਾਵੇ, ਜਿਹੜੀਆਂ ਫਸਲਾਂ ਪਿਛਲੀ ਦਫਾ ਮਰੀਆਂ, ਝੋਨਾ ਸਾਰਾ ਸੜ ਗਿਆ ਸੀ ਬਿਲਕੁਲ ਹੀ।
ਜਦੋਂ ਪਾਣੀ ਉੱਪਰ ਆਇਆ।
ਹਾਂ, ਤੇਜ਼ਾਬ ਜਿਵੇਂ ਹੁੰਦਾ ਨਾ, ਉਹ ਸਾਰਾ ਦੁਬਾਰਾ ਦੁਬਾਰਾ ਲਾਉਣਾ ਪਿਆ ਫਿਰ।
ਮਤਲਬ ਕਿ ਜਦੋਂ ਬਰਸਾਤ ਆਈ ਪਾਣੀ ਬਾਹਰ ਬਾਹਰ ਆ ਗਿਆ।
ਸਤਲੁਜ ਦਾ ਅੱਗੋਂ ਡਾਫ ਲਾ ਕੇ ਬੁੱਢੇ ਦਰਿਆ ਦਾ ਪਾਣੀ ਸਾਰਾ ਬਾਹਰ ਆ ਗਿਆ। ਜਿੰਨਾ ਝੋਨਾ ਲੱਗਿਆ ਸੀ ਸਾਰਾ ਹੀ ਖਤਮ ਹੋ ਗਿਆ, ਨਸ਼ਟ ਹੋ ਗਿਆ। ਦੁਬਾਰਾ ਫੇਰ ਲਵਾਈ ਦੁਬਾਰਾ ਹੋਈ। ਹਾਂਜੀ, ਬਾਕੀ ਜਿਹੜਾ ਸਾਡੇ ਪਿੰਡਾਂ ਦਾ ਪਾਣੀ ਆ, ਮੋਟਰ ਦਾ ਵੀ ਢਾਈ ਸੌ ਕਿਲੋਮੀਟਰ ਬੋਰ ਥੱਲੇ ਆ, ਫੇਰ ਵੀ ਆਪਾਂ ਆਰਓ ਲਾਏ ਹੋਏ ਆ। ਜਦੋਂ ਆਪਾਂ ਉਹਦਾ ਫਿਲਟਰ ਚੇਂਜ ਕਰਦੇ ਆ ਤੇ ਜਿਹੜਾ ਮੇਨ ਫਿਲਟਰ ਹੁੰਦਾ ਸਾਰਾ, ਉਹਦਾ ਵੀ ਐ ਪੀੜਾ ਹੋ ਜਾਂਦਾ, ਪੂਰਾ ਭਰਿਆ ਹੁੰਦਾ ਉਹ ਵੀ ਹਾਂ, ਉਹ ਵੀ ਫਿਲਟਰ ਵੀ ਬਲੌਕ ਹੋ ਜਾਂਦੇ ਆ।
ਗੰਦਕ। ਬਿਲਕੁਲ, ਫਿਲਟਰ ਵੀ ਬਲੌਕ ਹੋ ਜਾਂਦੇ ਆ। ਤਾਂ ਬਾਪੂ ਜੀ, ਤੁਸੀਂ ਕਦੀ ਜਿਹੜੇ ਕਹਿੰਦੇ ਆ ਕਿ ਪੀਣ ਵਾਲਾ ਪਾਣੀ ਸੀਗਾ ਇਹ, ਇਹ ਸਫਾਈ ਜਿਹੜੀ ਪਾਣੀ ਦੀ ਤੁਸੀਂ ਕਹਿੰਦੇ ਵੀ ਹੁੰਦੀ ਸੀਗੀ, ਸਾਫ਼ ਹੁੰਦਾ ਸੀ ਪਾਣੀ ਇਹ।
ਹਾਂਜੀ ਹਾਂਜੀ।
ਪਰ ਹੁਣ ਇਹ ਜਿਹੜਾ ਹੈਗਾ ਕਿਸ ਤਰ੍ਹਾਂ ਹੋ ਗਿਆ ਇਸ ਤਰ੍ਹਾਂ ਖਰਾ ਖਰਾਬ ਇਹ?
ਇਹ ਸ਼ਹਿਰ ਦਾ ਪਾਣੀ ਪੈ- ਪੈਣ ਕਰਕੇ ਹੋਇਆ ਜੀ ਜ਼ਿਆਦਾ। ਸ਼ਹਿਰ ਦਾ ਪੂਰਾ ਗੰਦ ਇਹਦੇ ਵਿੱਚ ਆ ਰਿਹਾ ਬੁੱਢੇ ਦਰਿਆ 'ਚ।
ਹੂੰ ਹੂੰ
ਤੇ ਪਹਿਲੇ ਸਤਲੁਜ ਦਾ ਪਾਣੀ ਆਉਂਦਾ ਸੀ, ਸਾਫ਼ ਰਹਿੰਦਾ ਸੀ। ਤੇ ਇਹਦੇ ਵਿੱਚ ਤਾਂ ਅਸੀਂ ਨਹਾਉਂਦੇ ਵੀ ਰਹੇ ਹਾਂ, ਪਸ਼ੂ ਪਸ਼ੂ ਚਾਰਦੇ ਹੁੰਦੇ ਸੀ, ਪਾਣੀ ਪੀਂਦੇ ਵੀ ਰਹੇ ਹਾਂ।
ਹੂੰ ਕਿ ਜਿੰਨੇ ਵੀ ਪਿੰਡ ਲਾਗੇ ਲੱਗੇ ਆ, ਸਭ ਪਰੇਸ਼ਾਨ ਨੇ ਲੋਕ,
ਬਹੁਤ ਸਾਫ਼ ਪਾਣੀ ਸੀ ਇਹਨਾਂ ਦਾ। ਬੜੇ ਪਰੇਸ਼ਾਨ ਨੇ।
ਹੂੰ
ਤੇ ਫੈਕਟਰੀਆਂ ਦੇ ਵਿੱਚ ਬੋਰ ਕਰਕੇ ਤੇ ਪਾਣੀ ਵਿੱਚ ਸਿੱਟਦਾ ਦਰਿਆ ਦੇ, ਉਹ ਬਹੁਤ ਖਰਾਬ ਕੰਮ, ਨਹੀਂ ਸਿੱਟਣਾ ਚਾਹੀਦਾ ਇਹਨਾਂ ਨੂੰ। ਤੇ ਫੈਕਟਰੀਆਂ ਦਾ ਪਾਣੀ ਸਾਰਾ ਇਹਦੇ ਵਿੱਚ ਹੀ ਆ ਰਿਹਾ, ਬੁੱਢੇ ਦਰਿਆ 'ਚ ਆ।
ਹੂੰ ਹੂੰ
ਹਾਂਜੀ।
ਤੇ ਸਰਕਾਰਾਂ
ਪੀਲੀਏ ਦਾ ਪੀਲੀਏ ਦੇ ਜਿੰਨੇ ਜਿਹੜੇ ਲਾਗੇ ਪਿੰਡ ਨਾ ਬੁੱਢੇ ਦਰਿਆ ਦੇ ਨਾਲ, ਪੀਲੀਏ ਦਾ ਬਿਮਾਰੀ ਬਹੁਤ ਜ਼ਿਆਦਾ।
ਹੂੰ
ਹਾਂ, ਪਾਣੀ ਦੇ ਨਾਲ ਇਹਦੇ ਵਿੱਚ ਬਹੁਤ ਖਰਾਬੀ ਆ ਤੇ ਪੀਲੀਏ ਦੀ ਬਿਮਾਰੀ ਬਹੁਤ ਜ਼ਿਆਦਾ ਫੈਲ ਗਈ ਹੈ। ਜਿਵੇਂ ਗੌਂਸਪੁਰ ਹੋਇਆ, ਇੱਧਰ ਨਾਲ ਨਾਲ ਪਿੰਡ ਹੰਬੜਾ, ਬਲੀਪੁਰ ਗਾਹਾਂ, ਜਿਵੇਂ ਜਿਵੇਂ ਸਾਡੇ ਪਿੰਡ ਨਾਲ ਅੱਗੇ ਆ। ਸਵੇਰੇ ਸਵੇਰੇ ਬਾਹਰ ਨੂੰ ਆਪਾਂ ਜਾਂਦੇ ਹਾਂ, ਇੰਨੀ ਸਮੈਲ ਮਾਰਦੀ ਨਾ ਹਵਾ ਗੰਦੀ, ਜਿਵੇਂ ਬਾਹਰ ਨੂੰ ਜਾਈਆਂ ਘੁੰਮਣ, ਮਤਲਬ ਕਿ ਪੂਰਾ ਉਹ ਬਹੁਤ ਜ਼ਿਆਦਾ ਗੰਦਾ, ਜਿੰਨੀ ਵੀ ਆ ਲੁਧਿਆਣੇ ਸ਼ਹਿਰ ਦੀ ਗੰਦਗੀ ਸਾਰੀ ਇੱਥੇ ਹੀ ਆਉਂਦੀ ਆ। ਹਾਂਜੀ।
ਤੇ ਬਿਲਕੁਲ ਜਿਹੜੇ ਪਿੰਡਾਂ ਲੋਕ ਵੀ ਜਿਹੜੇ ਨੇ ਬੁੱਢਾ ਦਰਿਆ ਦੇ ਲਾਗੇ ਸਾਗੇ ਰਹਿੰਦੇ ਨੇ, ਉਹ ਪਰੇਸ਼ਾਨ ਨੇ ਇਸ ਕਰਕੇ ਕਿ ਸਵੇਰੇ ਸਮੈਲ ਆਉਂਦੀ ਹੈ, ਪੀਣ ਵਾਲਾ ਪਾਣੀ ਜਿਹੜਾ ਹੈਗਾ ਉਹ ਦੂਸ਼ਿਤ ਹੋ ਰਿਹਾ ਹੈਗਾ। ਜਦੋਂ ਬਰਸਾਤ ਹੁੰਦੀ ਹੈ ਤਾਂ ਇਹ ਬੁੱਢਾ ਜਦੋਂ ਉਫਾਨ ਤੇ ਆਉਂਦਾ ਤਾਂ ਇਹਨਾਂ ਦੇ ਖੇਤਾਂ ਦੇ ਵਿੱਚ ਜਿਹੜਾ ਪਾਣੀ ਆਉਂਦਾ ਤੇ ਫਸਲਾਂ ਖਰਾਬ ਹੋ ਜਾਂਦੇ ਨੇ। ਸਰਕਾਰਾਂ ਨੂੰ ਸੋਚਣਾ ਪਵੇਗਾ ਕਿ ਇਹ ਬੁੱਢੇ ਦਰਿਆ ਨੂੰ ਕਿਸ ਤਰ੍ਹਾਂ ਪਹਿਲਾਂ ਹੀ ਤਰ੍ਹਾਂ, ਜਿੱਦਾਂ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਕਹਿੰਦੇ ਸਾਫ਼ ਹੁੰਦਾ ਸੀਗਾ ਪਾਣੀ, ਉਹਨੂੰ ਸਾਫ਼ ਕਿੱਦਾਂ ਕੀਤਾ ਜਾ ਸਕਦਾ।
ਹਾਂਜੀ, ਕੀ ਨਾਂ ਜੀ?
ਕੇਰ ਸਿੰਘ।
ਕਿਹੜਾ ਪਿੰਡ ਹੈ ਬਾਬਾ ਜੀ?
ਮਾਣੀਏਵਾਲ।
ਤੇ ਬੁੱਢੇ ਦਰਿਆ ਦਾ ਜਿਹੜਾ ਗੰਦਾ ਪਾਣੀ ਹੈ, ਇਹਦਾ ਅਸਰ ਕਿਆ ਹੈ ਉਰੇ?
ਹਾਂਜੀ, ਇਹਦਾ ਅਸਰ ਆ ਬਹੁਤ ਬਿਮਾਰੀਆਂ, ਥੱਲੇ ਵਾਲਾ ਪਾਣੀ ਖਰਾਬ ਆ, ਐ ਨੂੰ ਵਹਾਅ ਇਹਦਾ ਥੱਲੇ ਪਾਣੀ ਦਾ। ਇਸ ਪਾਣੀ ਨਾਲ ਪੀਲੀਆ, ਕਾਲਾ ਪੀਲੀਆ, ਹੋਰ ਬਹੁਤ ਬਿਮਾਰੀਆਂ, ਕੈਂਸਰ ਦੀਆਂ ਬਿਮਾਰੀਆਂ ਇਹਦੇ ਨਾਲ ਹੁੰਦੀਆਂ ਨੇ।
ਹੂੰ ਤੇ ਸਰਕਾਰਾਂ ਕਦੇ ਦੇਖਦੇ ਨਹੀਂ ਸਾਫ਼ ਕਰਨ ਵਾਸਤੇ?
ਸਰਕਾਰਾਂ ਬਸ ਆਈ ਆ ਮਸ਼ੀਨ, ਹੁਣ ਆਈ ਆ, ਬਸ ਆ ਕੇ ਬਸ ਮੁੜ ਜਾਏਗੀ ਦੋ ਚਾਰ ਦੇ ਲਗਾ ਕੇ, ਅਤੇ ਉਦੋਂ ਬਾਅਦ ਬਸ ਇਹੀ ਹਾਲ ਰਹਿਣਾ ਇਹਦਾ ਤਾਂ।
ਹਾਂ ਹਾਂ ਹਾਲ ਬਣਾ।
ਹਾਂਜੀ, ਆਹ ਨਾਲ ਹੀ ਆ ਸਤਲੁਜ 'ਚ, ਜਮਾਂ ਸਤਲੁਜ 'ਚ ਪਾਣੀ, ਇਹ ਗਾਂਹ ਜਾਂਦਾ ਰਾਜਸਥਾਨ ਨੂੰ ਇਹੀ ਪਾਣੀ, ਅਤੇ ਗਾਂਹ ਵੀ ਇਹ ਇੰਨਾ ਗੰਦਾ ਪਾਣੀ ਆ ਲੁਧਿਆਣੇ ਦਾ ਜਿਹੜਾ, ਅਤੇ ਗਾਂਹ ਕਿਹੜਾ ਨਾ ਨੁਕਸਾਨ ਕਰਦਾ ਹੋਊਗਾ, ਗਾਂਹ ਹੀ ਨੁਕਸਾਨ ਕਰਦਾ।
ਅੱਗੇ ਕਹਿੰਦੇ ਸਤਲੁਜ 'ਚ ਗਿਰਦਾ ਇਹ। ਹਾਂ ਹੂੰ ਠੀਕ।
ਇੱਥੇ ਆਪਣੇ ਤਾਂ ਨੁਕਸਾਨ ਬਾਹਲਾ ਜ਼ਿਆਦਾ ਆ ਨਾ। ਜਦੋਂ ਅਸੀਂ ਇੰਜਣ ਬੋਰ ਚਲਾਉਂਦੇ ਹਾਂ ਉੱਪਰ, ਜਿਵੇਂ ਸਰਫ ਆਪਾਂ ਘੋਲਦੇ ਹਾਂ, ਇਸ ਤਰ੍ਹਾਂ ਝੱਗ ਉੱਪਰ ਪੰਜ ਪੰਜ ਛੇ ਛੇ ਫੁੱਟ ਪਾਣੀ ਵਾਲੇ ਖਾਡੇ ਜਿਹੜੇ ਬੋਰਾਂ ਦੇ, ਉਹਨਾਂ ਦੇ ਝੱਗ ਆ ਜਾਂਦੇ ਆ ਉੱਪਰ। ਜਿਹੜੇ ਆਪਾਂ ਚਾਲੀ ਪੰਤਾਲੀ ਫੁੱਟ ਡੂੰਘੇ ਬੋਰ ਕਰੇ ਹੋਏ ਆ, ਪੰਜਾਹ ਫੁੱਟ ਤੱਕ, ਉਹਨਾਂ 'ਚ ਸਾਰੀ ਝੱਗ ਆਉਂਦੀ ਆ ਬੋਰਾਂ ਦੇ ਉੱਤੇ, ਖਾਡੇ ਭਰੇ ਜਾਂਦੇ ਆ ਪੂਰੇ ਝੱਗ ਨਾਲ।
ਹੂੰ
ਬਹੁਤ ਖਰਾਬ ਆ ਪਾਣੀ ਜੀ, ਪੀਣ ਯੋਗ ਹੈ ਨਹੀਂ ਗਾ। ਬਹੁਤ ਬੰਦੇ ਖਰਾਬ, ਬੁੜੀਆਂ ਜਵਾਕਾਂ ਦਾ ਬਹੁਤ ਮੁਸ਼ਕਲ ਆ ਵੀ ਇਹ ਪਾਣੀ ਪੀਣ ਨੂੰ ਵਧੀਆ ਨਹੀਂ ਹੈਗਾ। ਵੀ ਦੂਜਾ ਇਹ ਵੀ ਖਰਾਬ ਆ, ਫਸਲ ਵੀ ਖਰਾਬ ਹੁੰਦੀ ਆ, ਉਨੀ ਨਿਕਲਦੀ ਨਹੀਂ ਹੈਗੀ।
ਤੇ ਜ਼ਮੀਨ ਦਾ ਪਾਣੀ ਵੀ ਖਰਾਬ ਕਰਦਾ ਹੈ। ਤੇ ਇੱਕ ਬਿਮਾਰੀਆਂ ਬਮੂਰੀਆਂ ਕੋਈ?
ਬਿਮਾਰੀਆਂ ਕਾਲਾ ਪੀਲੀਆ ਜਾਂ ਹੈਜ਼ਾ ਹੋ ਜਾਂਦਾ, ਲੈਟਰੀਨਾਂ ਲੱਗ ਜਾਂਦੀਆਂ ਨੇ।
ਹੂੰ ਫਿਰ ਦਵਾਈ ਦੂਈ ਕੋਈ ਜਾਂਦਾ ਨਹੀਂ?
ਦਵਾਈ ਦੇਣ ਕੋਈ ਨਹੀਂ ਆਉਂਦਾ ਹੈਗਾ ਨਾ।
ਹੂੰ
ਜਾਂਦੇ ਹਾਂ ਸਰਕਾਰੀ ਸਕੂ- ਉੱਥੇ ਉੱਥੇ ਵੀ ਨਹੀਂ ਦਿੰਦੇ ਹੈਗੇ।
ਠੀਕ ਹੈ।
ਗਏ ਆ ਅਸੀਂ ਦੋ ਤਿੰਨ ਵਾਰੀ ਦਵਾਈ ਲੈਣ, ਦਿੰਦੇ ਨਹੀਂ ਹੈਗੇ ਉਦੋਂ।
ਇਹ ਕਹਿੰਦੇ ਪਹਿਲਾਂ ਪਾਣੀ ਸਾਫ਼ ਹੁੰਦਾ ਸੀਗਾ ਜੀ।
ਪਹਿਲਾਂ ਬ- ਹੁੰਦਾ ਉਹ ਪਹਿਲਾਂ ਸਾਫ਼ ਸੀਗਾ ਕਹਿੰਦੇ, ਤੇ ਸਾਡੇ ਆਉਣ ਤੋਂ ਪਹਿਲਾਂ ਸਾਫ਼ ਸੀਗਾ ਤੇ ਉਦੋਂ ਬਾਅਦ ਖਰਾਬ ਹੋਇਆ।
ਹੂੰ
ਮੇਰਾ ਨਾਮ ਹਰਨੇਕ ਸਿੰਘ ਹੈ ਜੀ, ਪਿੰਡ ਬਲੀਪੁਰ ਕਲਾਂ ਜੀ। ਸਾਡੇ ਜੇ ਬੁੱਢਾ ਦਰਿਆ ਜੀ, ਇਹਨੇ ਬਹੁਤ ਜ਼ਿਆਦਾ ਬਿਮਾਰੀਆਂ ਇਹਦੇ ਨਾਲ ਫੈਲੀਆਂ ਹੋਈਆਂ ਨੇ। ਪਹਿਲਾਂ ਇਹਦਾ ਪਾਣੀ ਸੀਗਾ ਸਾਫ਼ ਹੁੰਦਾ ਸੀਗਾ ਜੀ, ਬਿਲਕੁਲ ਸਾਫ਼ ਸੀਗਾ ਪਾਣੀ। ਉਸ ਤੋਂ ਬਾਅਦ ਇਹ ਸ਼ਹਿਰ ਦਾ ਪਾਣੀ ਗੰਦਾ ਪੈ ਗਿਆ, ਇਹ 'ਚ ਫੈਕਟਰੀ ਦਾ ਪਾਣੀ ਗੰਦਾ ਪੈ ਗਿਆ। ਉਹਦੇ ਨਾਲ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਫੈਕਟਰੀ ਦੇ ਨਾਲ ਗੰਦੇ ਪਾਣੀ ਪੈਣ ਕਰਕੇ ਬਿਮਾਰੀਆਂ ਬਹੁਤ ਜ਼ਿਆਦਾ ਹੋਈਆਂ ਨੇ, ਕਾਲਾ ਪੀਲੀਆ, ਹੋਰ ਬਹੁਤ ਜ਼ਿਆਦਾ,
ਤੇ ਕਹਿੰਦੇ ਨੇ ਵੀ ਇਹ ਵੀ ਕਿਸੇ ਦੀ ਡੈਥ ਡੁੱਥ ਵੀ ਹੋਈ ਹੈ।
ਬਹੁਤ ਜ਼ਿਆਦਾ ਬੱਚਾਂ ਹੋਈਆਂ। ਸਾਡੇ ਪਿੰਡ 'ਚ ਸੱਠ ਬਾਹਠ ਸਾਲ ਤੋਂ ਉੱਪਰ ਬੰਦਾ ਹੀ ਹੈ ਨਹੀਂ ਕੋਈ ਇੱਥੇ।
ਹਾਂ, ਹੋਰ ਕੀ ਬਿਮਾਰੀਆਂ ਹੁੰਦੀਆਂ ਨੇ? ਕਾਲਾ ਪੀਲੀਆ ਹੋ ਗਿਆ, ਹੈਜ਼ਾ ਹੋ ਗਿਆ,
ਕੈਂਸਰ ਹੋ ਗਏ, ਬਹੁਤ ਬਹੁਤ ਜ਼ਿਆਦਾ ਬਿਮਾਰੀਆਂ ਨੇ।
ਤੇ ਅੱਗੇ ਸਤਲੁਜ ਨੂੰ ਵੀ ਖਰਾਬ ਕਰ ਰਹੇ ਤਾਂ ਜੀ।
ਹਾਂ, ਸਾਰਾ ਪਾਣੀ ਇਹ ਸਤਲੁਜ ਨਾਲ ਤਾਂ ਗਾਹਾਂ ਜਾ ਕੇ ਜੀ ਇਹ ਬਹੁਤ ਜ਼ਿਆਦਾ ਖਰਾਬ ਆ ਪਾਣੀ ਦਾ ਜੀ।
ਹਾਂ, ਤੁਹਾਡੇ ਲਾਗੇ ਦੇਖਿਆ ਸਤਲੁਜ ਦਰਿਆ, ਉਹਦੇ ਵਿੱਚ ਗਿਰਦਾ ਜਾ ਕੇ ਨਾਲਾ ਇਹ।
ਹਾਂ ਜੀ, ਸਤਲੁਜ ਪੈਂਦਾ ਪਾਣੀ ਇਹ ਜੀ। ਸਾਡੇ ਕੋਲੇ ਆ, ਥੋੜ੍ਹਾ ਜ਼ਿਆਦਾ ਦੂਰ ਨਹੀਂ ਹੈਗਾ ਜੀ, ਨਾਲ ਹੀ ਇੱਥੇ।
ਹਾਂ ਹਾਂ, ਤੇ ਕੋਈ ਸਰਕਾਰ ਸਕੂਲ ਅਫਸਰਾਂ ਨੂੰ ਕਦੀ ਕਿਹਾ ਨਹੀਂ, ਸਰਪੰਚਾਂ ਸਰਪੰਚਾਂ ਨੇ?
ਉਹ ਕਿਹਾ ਜੀ ਬਹੁਤ, ਕੋਈ ਸੁਣਵਾਈ ਨਹੀਂ ਹੈਗੀ ਜੀ।
ਹਾਂ,
ਕਹਿ ਦਿੰਦੇ ਕਰਾਂਗੇ, ਬਸ ਕੁਛ ਨਹੀਂ ਹੁੰਦਾ ਜੀ। ਬਸ ਇਹ ਬਹੁਤ ਜ਼ਿਆਦਾ
ਠੀਕ।
ਬੁਰਾ ਹਾਲ ਆ ਜੀ, ਕੋਈ ਸੁਣਵਾਈ ਨਹੀਂ ਗੀ। ਸਾਡਾ ਬੋਰ ਸਾਡੇ ਬੋਰ ਦਾ ਪਾਣੀ ਵੀ ਗੰਦਾ ਹੋ ਗਿਆ, ਫਸਲ ਬਹੁਤ ਘੱਟ ਹੁੰਦੀ ਹੈ, ਫਸਲ ਨੂੰ ਬਿਮਾਰੀਆਂ ਲੱਗਦੀਆਂ ਨੇ।
ਹਾਂ।
ਬਹੁਤ ਜ਼ਿਆਦਾ ਨੁਕਸਾਨ ਆਇਆ ਸਾਡੇ, ਕੋਈ ਨਹੀਂ ਹੋ ਰਿਹਾ ਇਹ ਕੰਮ ਕੋਈ।
ਲੁਧਿਆਣੇ ਦਾ ਬੁੱਢਾ ਦਰਿਆ, ਜਿਹਨੂੰ ਸਾਫ਼ ਕਰਨ ਵਾਸਤੇ ਸਰਕਾਰਾਂ ਲੱਗੀਆਂ ਨੇ, ਵਿਧਾਨ ਸਭਾ ਦੀ ਕਮੇਟੀ ਕੰਮ ਕਰ ਰਹੀ ਹੈ, ਐਨ ਜੀ ਓ ਕੰਮ ਕਰ ਰਹੇ ਨੇ ਤੇ ਲੰਬੇ ਸਾਲ ਤੋਂ ਕੰਮ ਹੋ ਰਿਹਾ, ਪਰ ਇਹ ਬੁੱਢਾ ਦ- ਜਿਹੜਾ ਦਰਿਆ ਹੈਗਾ, ਜਿਹਨੂੰ ਬੁੱਢਾ ਨਾਲੇ ਦਾ ਨਾਂ ਦਿੱਤਾ ਜਾਂਦਾ, ਉਹ ਸਾਫ਼ ਨਹੀਂ ਹੋ ਰਿਹਾ। ਪਰ ਇਸ ਬੁੱਢੇ ਦਰਿਆ ਦੀ ਗੱਲ ਕਰੀਏ, ਜਿਹਨੂੰ ਅੱਜ ਕੋਲ ਲੋਕੀ ਨਾਲਾ ਕਹਿੰਦੇ ਨੇ, ਇਹ ਵਾਕਈ ਪਹਿਲਾਂ ਬੁੱਢਾ ਦਰਿਆ ਸੀਗਾ। ਇਹਦਾ ਪਾਣੀ ਇਸਤੇਮਾਲ ਹੁੰਦਾ ਥਾ, ਲੋਕੀ ਨਹਾਉਂਦੇ ਸੀਗੇ, ਲੋਕੀ ਇਸ ਪਾਣੀ ਦਾ ਇਸਤੇਮਾਲ ਕਰਦੇ ਸੀ, ਪੀਣ ਵਾਸਤੇ ਇਸਤੇਮਾਲ ਕਰਦੇ ਸੀ। ਪਰ ਜਿਉਂ-ਜਿਉਂ ਜਿਹੜੀ ਮਾਡਰਨਾਈਜੇਸ਼ਨ ਹੁੰਦੀ ਗਈ, ਲੁਧਿਆਣੇ ਦੇ ਆਸ-ਪਾਸ ਇੰਡਸਟਰੀ ਆਉਂਦੀ ਗਈ ਤੇ ਸ਼ਹਿਰ ਬਸਦੇ ਗਏ, ਤੇ ਉਹ ਜਿਹੜਾ ਸੀਵਰ ਦਾ ਪਾਣੀ ਹੈ, ਨਾਲਿਆਂ ਦਾ ਪਾਣੀ ਹੈ, ਗਲੀਆਂ ਦਾ ਪਾਣੀ ਹੈ ਜਾਂ ਫੈਕਟਰੀ ਦੀ ਵੇਸਟ ਹੈ, ਉਹ ਸਾਰੀ ਇਸ ਨਾਲੇ ਦੇ ਵਿੱਚ ਜਾਂਦੀ। ਤੁਹਾਨੂੰ ਦਿਖਾਵਾਂਗੇ ਨਾਲੇ, ਤੁਸੀਂ ਹਾਲ ਦੇਖੋ ਕਿਸ ਤਰ੍ਹਾਂ ਦੀ ਹੈ। ਇਹ ਉਹ ਪਾਣੀ ਹੈ ਜਿਹੜਾ ਕਿ ਬਿਲਕੁਲ ਕਾਲਾ ਰੰਗ, ਜੈਡ ਬਲੈਕ ਜਿਹਨੂੰ ਕਹੀਏ, ਉਸ ਰੰਗ ਦਾ ਪਾਣੀ ਹੈ, ਜਿਹਨੂੰ ਕਿਹਾ ਜਾਂਦਾ ਹੈਗਾ ਕਿ ਇਹ ਬ- ਇਸ ਜਿਹੜਾ ਬੁੱਢਾ ਨਾਲਾ ਸੀਗਾ, ਜਿਹਨੂੰ ਬੁੱਢਾ ਨਾਲਾ ਕਿਹਾ ਜਾਂਦਾ, ਇਹ ਬੁੱਢਾ ਦਰਿਆ ਸੀਗਾ ਪਹਿਲਾਂ। ਇਹਦਾ ਪਾਣੀ ਪੀਤਾ ਜਾਂਦਾ ਤਾਂ ਲੋਕ ਇਹਨੂੰ ਪੀਣ ਵਾਸਤੇ ਵਰਤਦੇ, ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਵਾਸਤੇ ਵਰਤਦੇ ਸੀਗੇ। ਤੇ ਹੁਣ ਵੀ ਇਸ ਪਾਣੀ ਦੇ ਵਿੱਚ ਆਪਾਂ ਗੱਲ ਦੱਸੀਏ ਕਿ ਨੀਲੋਂ ਤੋਂ ਕੁਝ ਪਾਣੀ ਜਿਹੜਾ ਹੈਗਾ ਉਹ ਸਰਹੰਦ ਨਹਿਰ ਦਾ ਹੀ ਛੱਡਿਆ ਗਿਆ ਹੈਗਾ, ਤਾਂ ਕਿ ਇਹਦਾ ਬਹਾਵ ਜਿਹੜਾ ਉਹ ਬਣਿਆ ਰਹੇ, ਉਹ ਗੰਦਗੀ ਬਣਦੀ ਜਾਵੇ। ਤੁਹਾਨੂੰ ਦਿਖਾਵਾਂਗਾ, ਅਸੀਂ ਪਾਣੀ ਕੱਢਿਆ ਇਸ ਨਾਲੇ ਦਾ, ਜਿਹੜਾ ਕਿ ਦੇਖਣ ਨੂੰ ਤੁਸੀਂ ਬੋਤਲ ਦੇਖੋਗੇ ਲੱਗਦੀ ਹੈ ਵੀ ਕੋਈ ਕੋਲਡ ਡਰਿੰਕ ਲੱਗਦੀ ਹੈ ਬਲੈਕ ਕਲਰ ਦੀ, ਉਸ ਤਰ੍ਹਾਂ ਰੰਗ ਲੱਗਦਾ ਹੈਗਾ। ਪਰ ਇਹਦੇ ਵਿੱਚ ਤੁਹਾਨੂੰ ਦਿਖਾਈਏ ਕਿ ਪੂਰਾ ਜਿਹੜਾ ਹੈਗਾ ਪਾਣੀ ਬਲੈਕ ਹੈ, ਪਾਣੀ ਨਾਂ ਦਾ ਚੀਜ਼ ਲੱਗਦੀ ਨਹੀਂ। ਜੇ ਅਸੀਂ ਇਹਨੂੰ ਹੱਥ 'ਚ ਵੀ ਫੜ ਕੇ ਦਿਖਾਉਣ, ਬੋਤਲ ਫੜ ਕੇ ਦਿਖਾ ਰਹੇ ਹਾਂ ਤੇ ਨਹੀਂ ਲੱਗਦਾ ਕਿ ਬੋਤਲ ਹੈਗਾ, ਇਹਤੇ ਪਾਣੀ ਪਾਇਆ ਹੋਇਆ। ਇਹ ਲੱਗਦਾ ਕਿ ਕੋਈ ਬਲੈਕ ਕਲਰ ਦੀ ਚੀਜ਼ ਪਾਈ ਹੋਈ ਹੈ, ਕੀ ਹੈ ਕਿ ਕੋਲਡ ਡਰਿੰਕ ਜਿਹੜੀ ਹੈਗੀ ਉਸ ਤਰ੍ਹਾਂ ਦੀ ਕੋਈ ਚੀਜ਼ ਪਾਈ ਹੋਈ ਹੈ। ਪੂਰਾ ਪਾਣੀ ਇਹ ਕਾਲਾ ਹੈ। ਭਾਵ ਇਸ ਨੂੰ ਲੈ ਕੇ ਸਮਾਰਟ ਸਿਟੀ ਜਿਹੜੀ ਹੈਗੀ ਹੈ, ਉਸ ਪ੍ਰੋਜੈਕਟ ਦੇ ਤਹਿਤ ਸਾਢੇ ਛੇ ਸੌ ਕਰੋੜ ਰੁਪਇਆ ਖਰਚ ਕੀਤਾ ਗਿਆ। ਪੰਜ ਸੌ ਕਰੋੜ ਖਰਚ ਹੋਗਾ, ਡੇਢ ਸੌ ਕਰੋੜ ਹੋਰ ਖਰਚ ਹੋਣਾ ਹੈਗਾ। ਟ੍ਰੀਟਮੈਂਟ ਪਲਾਂਟ ਲਗਾਏ ਗਏ ਨੇ। ਕਿੱਥੇ ਗਏ ਉਹ ਪੈਸੇ? ਕਿੱਥੇ ਗਏ ਟ੍ਰੀਟਮੈਂਟ ਪਲਾਂਟ? ਉਹਨਾਂ ਦਾ ਪਾਣੀ ਕਿੱਥੇ ਹੈਗਾ ਆ? ਪਰ ਫਿਰ ਵੀ ਪਾਣੀ ਇਹ ਤੁਹਾਡੇ ਸਾਹਮਣੇ ਪੂਰਾ ਪਾਣੀ ਜਿਹੜਾ ਹੈਗਾ, ਇਹ ਕਾਲਾ ਪਾਣੀ, ਬਿਲਕੁਲ ਕਾਲਾ ਸਿਆਹ ਜਿਹੜਾ ਪਾਣੀ ਹੈ, ਉਹ ਤੁਹਾਨੂੰ ਦਿਖਾਈ ਦੇ ਰਿਹਾ। ਇਸ ਤੋਂ ਗੱਲ ਸਾਫ਼ ਹੈਗੀ ਹੈ ਕਿ ਭਾਵੇਂ ਸਰਕਾਰ ਆਵੇ ਭਾਵੇਂ ਜਾਵੇ, ਪਰ ਜਿਹੜੀ ਅਫਸਰਸ਼ਾਹੀ ਹੈਗੀ ਹੈ ਉਹ ਇਸ ਬੁੱਢੇ ਦਰਿਆ ਨੂੰ ਸਾਫ਼ ਕਰਨ ਵਾਸਤੇ ਆਪਾਂ ਗੱਲ ਕਹੀਏ ਕਿ ਉਸ ਸੋਚ ਨਾਲ ਕੰਮ ਨਹੀਂ ਕਰ ਰਹੀ ਕਿ ਇਹ ਪਾਣੀ ਸਾਫ਼ ਹੋਵੇ, ਲੋਕਾਂ ਨੂੰ ਜਿਹੜਾ ਹੈਗਾ ਸਾਫ਼ ਪਾਣੀ ਮਿਲੇ, ਲੋਕੀ ਇਹਦਾ ਇਸਤੇਮਾਲ ਵੀ ਕਰ ਸਕਣ, ਖੇਤਾਂ 'ਚ ਵੀ ਇਸਤੇਮਾਲ ਹੋ ਸਕਦਾ, ਪਰ ਕੋਈ ਇਹਦਾ ਇਸਤੇਮਾਲ ਹੁਣ ਨਹੀਂ ਕਰਦਾ। ਤੁਹਾਨੂੰ ਦਿਖਾਵਾਂਗੇ ਕਿ ਜਿੱਥੇ ਜਾ ਕੇ ਦਰਿਆ ਗਿਰਦਾ ਹੈਗਾ ਆ, ਸਤਲੁਜ ਮਿਲਦਾ ਹੈ, ਉੱਥੇ ਇਹ ਕਾਲਾ ਪਾਣੀ ਪੂਰੇ ਸਤਲੁਜ ਨੂੰ ਵੀ ਦੂਸ਼ਿਤ ਕਰ ਰਿਹਾ ਹੈਗਾ। ਉਹਦੇ ਵੀ ਚਿੰਤਾ ਦਾ ਵਿਸ਼ਾ ਹੈਗਾ, ਤਾਂ ਕਿ ਉੱਥੋਂ ਅੱਗੇ ਪਾਣੀ ਜਿਹੜਾ ਹੈਗਾ ਇਹ ਹਰੀਕੇ ਪੱਤਣ ਵੱਲ ਨੂੰ ਜਾਂਦਾ ਹੈਗਾ। ਇਹ ਸਤਲੁਜ ਦਰਿਆ ਜਿਹੜਾ ਹੈਗਾ ਉਹਨੂੰ ਵੀ ਦੂਸ਼ਿਤ ਕਰਨ ਤੋਂ ਬਚਾਉਣ ਲਈ ਕੀ ਕੀਤਾ ਜਾ ਰਿਹਾ, ਇਹ ਵੀ ਜਾਣਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਕਰਨਲ ਸੀਐਮ ਲਖਨਪਾਲ ਜੀ। ਲਖਨਪਾਲ ਸਾਹਿਬ, ਕੀ ਆਖਰਕਾਰ ਮੁੱਦਾ ਕਿਉਂ ਕਿ ਇੰਨੇ ਸਾਲਾਂ ਬਾਅਦ ਵੀ ਬੁੱਢਾ ਦਰਿਆ ਸਾਫ਼ ਨਹੀਂ ਹੋ ਸਕਿਆ, ਪੈਸੇ ਖਰਚੇ ਜਾ ਰਹੇ ਨੇ?
ਦੇਖੋ ਜੀ, ਜਦ ਤੱਕ ਸਰਕਾਰ ਦੀ ਮਨਸ਼ਾ ਸਹੀ ਨਹੀਂ ਹੈ, ਸਰਕਾਰੀ ਏਜੰਸੀਆਂ ਦੀ ਮਨਸ਼ਾ ਸਹੀ ਨਹੀਂ ਹੈ, ਤੇ ਕੋਈ ਵੀ ਪ੍ਰੋਜੈਕਟ ਕੰਪਲੀਟ ਨਹੀਂ ਹੋ ਸਕਦਾ ਸਕਸੈਸਫੁਲੀ। ਤੇ ਉਹ ਕੰਪਲੀਟ ਕਰਨ ਵਾਸਤੇ ਮਨਸ਼ਾ ਚਾਹੀਦੀ ਹੈ, will power ਚਾਹੀਦੀ ਹੈ, ਐਡਮਿਨਿਸਟ੍ਰੇਸ਼ਨ ਸਟਰੋਂਗ ਚਾਹੀਦੀ ਹੈ, ਪੋਲੀਟੀਕਲ will ਚਾਹੀਦੀ ਹੈ ਉਹਨੂੰ ਕੰਪਲੀਟ ਕਰਨ ਵਾਸਤੇ। ਤੇ ਹੁਣ ਸਾਨੂੰ ਥੋੜ੍ਹੀ ਜਿਹੀ ਹੋਪ ਹੈਗੀ ਹੈ ਪ੍ਰੈਜ਼ੈਂਟ ਗਵਰਨਮੈਂਟ ਦੇ ਕੋਲੋਂ ਕਿ ਹਾਂ, ਇਹਨਾਂ ਨੇ, ਕਿਉਂਕਿ ਸਾਡਾ ਇੱਕ ਬਹੁਤ ਵੱਡਾ ਇਸ਼ੂ ਸੀ ਜਿਹੜਾ ਮਾਨ ਸਾਹਿਬ ਨੇ ਦੋ ਮਿੰਟ ਦੇ ਵਿੱਚ ਹੱਲ ਕਰਤਾ ਔਰ ਉਹਨਾਂ ਨੇ ਮੱਤੇਵਾੜਾ ਜੰਗਲ ਦੇ ਪ੍ਰੋਜੈਕਟ ਨੂੰ ਕੈਂਸਲ ਕੀਤਾ ਇਹ। ਔਰ ਇਹਨਾਂ ਨੇ ਇਸ ਇਸ ਗੱਲ ਦੇ ਉੱਤੇ ਵੀ ਵਾਅਦਾ ਕੀਤਾ ਹੋਇਆ ਵੀ ਅਸੀਂ ਬੁੱਢਾ ਦਰਿਆ ਦੀ ਪੂਰੀ ਨੁਹਾਰ ਵਾਪਸ ਲਿਆਵਾਂਗੇ ਔਰ ਜਿਹੜਾ ਇਸ ਵੇਲੇ ਇਹ ਨਾਲਾ ਬਣਿਆ ਹੋਇਆ ਇਹਨੂੰ ਵਾਪਸ ਬੁੱਢਾ ਦਰਿਆ ਦਾ ਨਾਮ ਦੇਵਾਂਗੇ। ਇਸ ਕਰਕੇ ਅਸੀਂ ਪੂਰੀ ਉਮੀਦ ਰੱਖ ਕੇ ਬੈਠੇ ਹੋਏ ਹਾਂ ਕਿ ਇਸ ਚੀਜ਼।
ਕਿੰਨੇ ਕੁ ਕਿੰਨਾ ਕੁ ਫੈਕਟਰੀ ਦੇ ਆਊਟਲੈਟਸ ਹੈਗੇ ਇਸ ਟਾਈਮ ਤੁਹਾਨੂੰ ਜਾਣਕਾਰੀ ਮਿਲੀ ਹੈ, ਜਾਂ ਜਿਹੜੇ ਨ- ਗੰਦੇ ਨਾਲੇ ਆਉਂਦੇ ਨੇ ਉਹ ਕਿੰਨੇ ਕੁ ਨੇ ਇੱਥੇ?
ਦੇਖੋ, ਜਿਹੜੇ ਗੰਦੇ ਨਾਲਿਆਂ ਦੇ ਆਊਟਲੈਟਸ ਹੈ ਉਹ ਕਮ ਸੇ ਕਮ ਮੇਰੇ ਖਿਆਲ ਸੱਤ ਜਾਂ ਅੱਠ ਆਊਟਲੈਟਸ ਹੈ, ਜਿਹਦੇ ਵਿੱਚ ਡੈਰੀਆਂ ਦੇ ਵੀ ਸ਼ਾਮਲ ਹੈ ਔਰ ਕੁਝ ਪੁਰਾਣੇ ਸ਼ਹਿਰ ਦੇ ਵੀ ਸ਼ਾਮਲ ਹੈ। ਔਰ ਇਹ ਜਿਹੜੇ ਆਊਟਲੈਟਸ ਹੈ ਇਹਨਾਂ ਦਾ ਰੀਜੂਵੀਨੇਸ਼ਨ ਪ੍ਰੋਜੈਕਟ ਦੇ ਨਾਲ ਕੋਈ ਤਾਲੁਕ ਨਹੀਂ ਹੈ, ਠੀਕ ਹੈ। ਔਰ ਇਸ ਕਰਕੇ ਅਸੀਂ ਇਹਨਾਂ ਨੂੰ ਅਸੀਂ ਇੱਕ ਬੁੱਢਾ ਦਰਿਆ ਪਦ ਯਾਤਰਾ ਵਨ ਸ਼ੁਰੂ ਕੀਤੀ, ਜੋ ਅਸੀਂ ਪਚਵੰਜਾ ਕਿਲੋਮੀਟਰ ਦਾ ਪੂਰਾ ਡਿਸਟੈਂਸ ਕੁੰਭ ਕਲਾਂ ਤੋਂ ਲੈ ਕੇ ਜਿੱਥੇ ਦਰਿਆ ਨਾਲ ਸੰਗਮ ਹੁੰਦਾ ਬੁੱਢਾ ਦਰਿਆ ਦਾ ਸਤਲੁਜ ਨਾਲ, ਉੱਥੇ ਤੱਕ ਅਸੀਂ ਟਰੈਵਲ ਕੀਤਾ ਔਰ ਅਸੀਂ ਚਾਰ ਪੰਜ ਕਿਲੋਮੀਟਰ ਹਰ ਸੰਡੇ ਕੱਢਦੇ ਸੀਗੇ ਔਰ ਜਗ੍ਹਾ ਜਗ੍ਹਾ 'ਤੇ ਜਾ ਕੇ ਅਸੀਂ ਸਪੋਟ ਕੀਤੇ ਜਿਹੜੇ ਵੀ ਪੋਲਿਊਟਿੰਗ ਪੁਆਇੰਟਸ ਹੈ। ਔਰ ਇਹਨਾਂ ਨੂੰ ਫਿਰ ਉਹਦੇ ਬਾਅਦ ਇੱਕ ਪੇਪਰ ਦੇ ਤੌਰ 'ਤੇ ਤਿਆਰ ਕਰਕੇ ਵੀ ਇਸ ਨੂੰ ਰੀਜੂਵੀਨੇਸ਼ਨ ਪ੍ਰੋਜੈਕਟ ਜਿਹੜਾ ਤੁਹਾਡਾ ਹੈਗਾ ਇਹ ਅਪਗ੍ਰੇਡੇਸ਼ਨ ਆਫ ਟਰੀਟਮੈਂਟ ਪਲਾਂਟਸ ਹੈ, ਇਹ ਤਾਂ ਸਕਸੈਸਫੁਲ ਹੋਏਗਾ ਜੇ ਤੁਸੀਂ ਇਹਨਾਂ ਚੀਜ਼ਾਂ ਦੇ ਉੱਤੇ ਹੋਰ ਧਿਆਨ ਦਿਓਗੇ। ਫਿਰ ਉਹਨੂੰ ਲਿਖਿਤ ਰੂਪ ਦੇ ਵਿੱਚ ਮਾਨ ਸਾਹਿਬ ਨੂੰ, ਡੀ ਸੀ ਸਾਹਿਬ ਨੂੰ, ਮਿਊਨਿਸਪਲ ਕਮਿਸ਼ਨਰ ਨੂੰ ਅਤੇ ਸਾਰੇ ਜਿੰਨੇ ਇਲੈਕਟਿਡ ਐਮ ਐਲ ਏਜ਼ ਆਪਣੇ ਲੁਧਿਆਣੇ ਦੇ ਉਹਨਾਂ ਨੂੰ, ਇਨਕਲੂਡਿੰਗ ਬਿੱਟੂ ਸਾਹਿਬ ਨੂੰ, ਸਾਰਿਆਂ ਨੂੰ ਦਿੱਤਾ ਇੱਕ ਇੱਕ ਕਾਪੀ ਅਸੀਂ, ਪਰ ਉਹਦੇ 'ਤੇ ਕੋਈ ਕਾਰਵਾਈ ਸਾਨੂੰ ਦਿਖਦੀ ਨਜ਼ਰ ਨਹੀਂ ਆਈ। ਅਤੇ ਅਸੀਂ ਬਾਰ-ਬਾਰ ਫਿਰ ਲੋਕਾਂ ਦੇ ਵਿੱਚ ਫਿਰ ਬੁੱਢਾ ਦਰਿਆ ਪਦ ਯਾਤਰਾ ਦੋ ਕੀਤੀ, ਫਿਰ ਤਿੰਨ ਕੀਤੀ, ਫਿਰ ਚਾਰ, ਹੁਣ ਪੰਜ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਪਬਲਿਕ ਲੋਕੇਸ਼ਨਾਂ 'ਤੇ ਪਬਲਿਕ ਇੰਪੋਰਟੈਂਟ ਪਲੇਸਿਸ ਦੇ ਉੱਤੇ ਜਾ ਕੇ ਲੋਕਾਂ ਨੂੰ ਉਜਾਗਰ ਕਰ ਰਹੇ ਹਾਂ, ਇਸ ਚੀਜ਼ ਦੇ ਬਾਰੇ ਜਾਣਕਾਰ ਕਰ ਰਹੇ ਹਾਂ, ਅਭਿਆਨ ਉਹਦੇ 'ਤੇ ਆਪਣਾ ਅਭਿਆਨ ਚਲਾ ਰਹੇ ਹਾਂ।
ਇੰਡਸਟਰੀ ਇੰਡਸਟਰੀ ਦੇ ਕਿੰਨੇ ਪੁਆਇੰਟ ਨੇ?
ਇੰਡਸਟਰੀ ਦੇ ਪੁਆਇੰਟਸ ਜਿਹੜੇ ਹੈ ਜੀ ਅਣਗਿਣਤ ਹੈ ਜੇ ਦੇਖਿਆ ਜਾਵੇ ਤਾਂ, ਕਿਉਂਕਿ ਜਿਹੜੀ ਪੁਰਾਣੀ ਇੰਡਸਟਰੀ ਸ਼ਹਿਰ ਦੇ ਵਿੱਚ ਲੱਗੀ ਹੋਈ ਹੈ ਉਹਨਾਂ ਕੋਲ ਕੋਈ ਇਨਫਰਾਸਟਰਕਚਰ ਤਾਂ ਹੈ ਨਹੀਂ, ਉਹ ਮਿਕਸ ਲੈਂਡ ਯੂਜ਼ ਦੇ ਉੱਤੇ ਲੱਗੀ ਹੋਈ ਹੈ, ਠੀਕ ਹੈ। ਉਹ ਉਹਨਾਂ ਕੋਲ ਇਨਫਰਾਸਟਰਕਚਰ ਤਾਂ ਹੈ ਨਹੀਂ, ਉਹ ਸਾਰੇ ਦੇ ਸਾਰੇ ਪਾਣੀ ਸੀਵਰ 'ਚ ਪਾਉਂਦੇ ਆ। ਜਿਹੜੀ ਸਕੈਟਰਡ ਇੰਡਸਟਰੀ ਹੁਣ ਆਇਡੈਂਟੀਫਾਈ ਕੀਤੀ ਹੈ ਲੇਟੈਸਟ ਨੇ ਸਤਵੰਜਾ ਇੰਡਸਟਰੀਜ਼ ਹੈ ਜਿਹੜੀਆਂ ਕਿ ਸੀਵਰ ਨੂੰ ਯੂਜ਼ ਕਰ ਰਹੀਆਂ, ਔਰ ਉਹ ਜਿੰਨੇ ਐਸ ਟੀ ਪੀ ਲੱਗੇ ਹੋਏ ਆ ਉਹ ਕੋਈ ਵੀ ਕਿਸੇ ਕੈਮੀਕਲ ਨੂੰ, ਕਿਸੇ ਹੈਵੀ ਮੈਟਲ ਨੂੰ ਜਾਂ ਕਿਸੇ ਐਸਿਡ ਨੂੰ ਟਰੀਟ ਕਰਨ ਦੇ ਵਾਸਤੇ ਉਹ ਫਿੱਟ ਨਹੀਂ।
ਜੇ ਇਹ ਕੈਮੀਕਲ ਦੇ ਇੱਦਾਂ ਹੀ ਜਾਂਦੇ ਵਿੱਚ, ਇਹ ਉਹ ਬਲਕਿ ਉਹਨਾਂ ਨੂੰ ਖਰਾਬ ਕਰਦੇ ਆ ਪਲਾਂਟਸ ਨੂੰ। ਤੋ ਇਸ ਕਰਕੇ ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਹੁਣੇ ਪਰਸੋਂ ਮੈਂ ਇਹਨਾਂ ਨੂੰ ਇੱਕ ਸੁਝਾਅ ਦੇ ਤੌਰ ਦੇ ਉੱਤੇ ਨੌ ਪੁਆਇੰਟਸ ਇਹਨਾਂ ਨੂੰ ਦਿੱਤੇ ਵੀ ਇਹ ਪ੍ਰਾਇਓਰਿਟੀ ਤੁਸੀਂ ਤੈਅ ਕਰ ਲਓ, ਸਰਕਾਰ ਕਰ ਲਵੇ, ਤੇ ਇਹ ਸਾਡਾ ਮਿਸ਼ਨ ਜਿਹੜਾ ਹੈਗਾ ਬੁੱਢਾ ਦਰਿਆ ਦਾ ਬੜਾ ਅੱਛੀ ਤਰ੍ਹਾਂ ਨਾਲ ਸਕਸੈਸਫੁਲ ਹੋ ਸਕਦਾ ਔਰ ਲੋਕੀ ਮਰਨੋਂ ਬਚ ਸਕਦੇ ਆ, ਬਿਮਾਰੀਆਂ ਤੋਂ ਬਚ ਸਕਦੇ ਆ। ਪਹਿਲਾਂ ਤਾਂ ਇਮੀਡੀਏਟਲੀ ਜਿਹੜਾ ਹੈਗਾ ਸੀਵਰ ਦੇ ਥਰੂ ਜਿਹੜਾ ਪਾਣੀ ਆ ਰਿਹਾ ਉਹ ਬੰਦ ਕਰ ਦਿੱਤਾ ਜਾਵੇ। ਇਹਦੇ ਤੇ ਕੋਈ ਹਮੇਸ਼ਾ ਸਟ੍ਰਿਕਟਲੀ ਬੰਦ ਹੋਣਾ ਚਾਹੀਦਾ ਹੈ, ਤਾਂ ਹੀ ਤੁਹਾਡੇ ਟਰੀਟਮੈਂਟ ਪਲਾਂਟ ਸਕਸੈਸਫੁਲੀ ਚੱਲਣਗੇ। ਜੇ ਇਹ ਹੋ ਜਾਂਦਾ ਤਾਂ ਮੋਰ ਦੈਨ ਵਨ ਥਰਡ ਤੁਹਾਡਾ ਪੋਲਿਊਸ਼ਨ ਜਿਹੜਾ ਬੁੱਢੇ ਦਰਿਆ ਦਾ ਰੁਕ ਜਾਏਗਾ। ਉਸ ਤੋਂ ਬਾਅਦ ਫਿਰ ਜਿੰਨੇ ਸੀ ਈ ਟੀ ਪੀ ਲੱਗੇ ਹੋਏ ਆ, ਚਾਰ ਦੇ ਚਾਰ ਸੀ ਈ ਟੀ ਪੀ ਆ, ਤਿੰਨ ਡਾਈਂਗ ਦੇ ਆ, ਇੱਕ ਇਲੈਕਟ੍ਰੋਪਲੇਟਿੰਗ ਦਾ ਜਿਹੜੀ ਜੇ ਬੀ ਆਰ ਚਲਾ ਰਹੀ ਹੈ। ਇਹ ਚਾਰੋਂ ਦੇ ਚਾਰੋਂ ਦਾ ਗੰਦ ਜਿਹੜਾ ਹੈਗਾ ਪਾਣਾ ਇਹ ਬਿਲਕੁਲ ਟਰੀਟ ਕਰਨ ਔਰ ਇਹ ਐਜ਼ ਪਰ ਦਾ ਆਰਡਰ ਇਹ ਇਹ ਪਾਣੀ ਜਿਹੜਾ ਹੈਗਾ ਇਹ ਕਿਸੇ ਵਾਟਰ ਬੋਡੀ 'ਚ ਨਹੀਂ ਪੈਣਾ, ਨਾ ਇਹ ਧਰਤੀ 'ਚ ਪੈਣਾ। ਇਹਨਾਂ ਨੇ ਇਹਨੂੰ ਰੀਯੂਟੀਲਾਈਜ਼ ਕਰਨਾ ਪਾਣੀ ਨੂੰ। ਕਿੱਦਾਂ ਰੀਯੂਟੀਲਾਈਜ਼ ਕਰਨਾ ਉਹ ਇੰਡਸਟਰੀ ਨੂੰ ਸੋਚਣਾ ਚਾਹੀਦਾ ਔਰ ਉਹ ਸਰਕਾਰ ਨੂੰ ਸੋਚਣਾ ਚਾਹੀਦਾ ਉਹਦੀ ਡਿਸਪੋਜ਼ਲ।
ਸਾਫ਼ ਹੋਏਗਾ ਬੁੱਢਾ ਦਰਿਆ?
ਉਹ ਉਸ ਲਿਹਾਜ਼ ਨਾਲ ਸਾਫ਼ ਹੋਏਗਾ, ਪਰ ਜਦੋਂ ਕੈਮੀਕਲ ਫੈਕਟਰੀ ਜਦ ਤੱਕ ਨਹੀਂ ਪਾਉਣੇ ਬੰਦ ਕਰਦੇ, ਜਦੋਂ ਤੱਕ ਉਹ 'ਚ ਐਸਿਡ ਪੈਣੇ ਨਹੀਂ ਬੰਦ ਹੁੰਦੇ ਇੰਡਸਟਰੀਆਂ ਦੇ, ਪੇਂਟ ਇੰਡਸਟਰੀ, ਸਟੀਲ ਇੰਡਸਟਰੀ, ਇਹ ਸਾਰੇ ਦੇ ਸਾਰੇ ਜਿਹੜਾ ਗੰਦ ਪੈਣਾ ਨਹੀਂ ਬੰਦ ਹੁੰਦਾ, ਤਦ ਤੱਕ ਬੁੱਢਾ ਦਰਿਆ ਦਾ ਪ੍ਰੋਜੈਕਟ ਸਕਸੈਸਫੁਲ ਨਹੀਂ ਹੋ ਸਕਦਾ।
ਦੇਖੋ, ਇਹ ਦਰਿਆ ਦੀ ਜਿਹੜੀਆਂ ਪ੍ਰੋਬਲਮਾਂ ਨੇ, ਬੁੱਢੇ ਨਾ Budda Draya ਬਣਾਉਣਾ ਇਹਨੂੰ ਸਭ ਨਾਲੋਂ ਪਹਿਲਾਂ ਤਾਂ ਸਾਡਾ ਮਿਸ਼ਨ ਆ। ਇਹ ਜਿਹੜਾ ਪਿਛਲੇ ਸਮੇਂ ਦੀਆਂ ਸਰਕਾਰਾਂ ਵੇਲੇ ਜੋ ਇਹਦਾ ਇਹਦੇ ਨਾਲ ਵਧੀਕੀ ਹੋਈ ਆ, ਇਹਨੂੰ ਬੁੱਢੇ ਦਰਿਆ ਤੋਂ ਬੁੱਢਾ ਨਾਲਾ ਬਣਾ ਤਾ, ਅੱਜ ਉਹਨੂੰ ਕਾਲਾ ਪਾਣੀ ਦਾ ਰੂਪ ਦੇ ਤਾ। ਇਸ ਕਰਕੇ ਸਾਡੇ ਸਰਕਾਰ ਦਾ ਦੋ ਸਾਲ ਦਾ ਪਿਛਲਾ ਸਾਡੇ ਸੰਤ ਸੀਚੇਵਾਲ ਮੈਂਬਰ ਰਾਜ ਸਭਾ, ਸਾਡੇ ਚੇਅਰਮੈਨ ਭੋਲਾ ਜੀ ਗਰੇਵਾਲ, ਮੈਂ ਵੀ ਉਸ ਕਮੇਟੀ ਦਾ ਮੈਂਬਰ ਹਾਂ, ਅਤੇ ਸਾਰੇ ਹੀ ਬੱਗਾ ਜੀ, ਅਸੀਂ ਸਾਰੇ ਹੀ ਰਲ ਕੇ, ਗੋਗੀ ਜੀ, ਇਹ ਬੁੱਢੇ ਨਾਲੇ ਨੂੰ Budda Draya ਬਣਾਉਣਾ ਇਹ ਸਾਡਾ ਮਿਸ਼ਨ ਆ ਔਰ ਅਸੀਂ ਲੱਗੇ ਹੋਏ ਹਾਂ। ਅੱਗੇ ਉਹ ਬਰਸਾਤਾਂ ਦਾ ਦੇਣਾ, ਜਿਹਦੇ ਜਿਹਦੇ ਇਲਾਕੇ 'ਚ ਪੈਂਦਾ ਉਹ ਸਾਰਿਆਂ ਨੇ ਆਪਣੀ ਜੋ ਬੁੱਢੇ ਦਰਿਆ ਦੇ ਨਾਲ ਨਾਲ ਲ- ਲੋਕਾਂ ਨੇ ਕਬਜ਼ੇ ਕੀਤੇ ਹੋਏ ਆ ਜਾਂ ਕੋਈ ਸਮਾਨ ਰੱਖੇ ਹੋਏ ਆ, ਉਹ ਸਾਰੇ ਚੱਕ ਕੇ ਬੁੱਢੇ ਦਰਿਆ ਨੂੰ ਸਾਫ਼ ਸੁਥਰਾ ਕਰਕੇ ਇਹ ਲੋਕਾਂ ਦੇ ਵਿੱਚ ਇਹ ਬਹੁਤ ਜ਼ਿਆਦਾ। ਇੱਥੋਂ ਆਪਾਂ ਮੋਗਾ ਸਾਈਡ ਚਲੇ ਜਾਂਦੇ ਹਾਂ ਜਦੋਂ, ਉੱਥੇ ਬਹੁਤ ਲੋਕ ਇਸ ਕਰਕੇ ਇਹਦਾ ਨਰਕ ਭੋਗਦੇ ਆ। ਇਹ ਲੋਕ ਕੈਂਸਰ ਦੇ ਨਾਲ ਪੇਸ਼ੈਂਟ ਹੁੰਦੇ ਆ। ਇਸ ਕਰਕੇ ਇਹਦੀ ਸਫਾਈ ਹੋਣੀ ਜ਼ਰੂਰੀ ਆ। ਜਿਹੜਾ ਵੀ ਕੰਮ ਇਹਦੇ ਵਿੱਚ ਕੋਈ ਗਲਤ ਪੋਲਿਊਸ਼ਨ ਪਾਉਂਦਾ ਵਾ, ਉਹਦੇ ਲਈ ਸਖਤੀ ਹੋਊਗੀ ਇਸ ਕੰਮ ਲਈ ਪੂਰਾ।
ਤੇ ਸਰ, ਉਹ ਵੀ ਕੋਈ ਬਜਟ ਵੀ ਸਰ ਖਾਸ ਐਲੋਕੇਟ ਕਰਨ ਦੀ ਤਿਆਰੀ ਕੀਤੀ ਜਾ ਰਹੀ।
ਹਾਂ ਬਿਲਕੁਲ, ਇਹਦੇ ਲਈ ਬਜਟ ਵੀ ਪ- ਪੂਰਾ ਬਣਾ ਕੇ ਇਹਨੂੰ ਪ- ਜਿੰਨਾ ਦੇਖੋ, ਸਭ ਨਾਲੋਂ ਵੱਡੀ ਗੱਲ ਤਾਂ ਇਹ ਆ, ਜਿਹੜਾ ਇਹ ਬੁੱਢਾ ਦਰਿਆ ਵਾ, ਸਾਡੇ ਗੁਰੂ ਨਾਨਕ ਦੇਵ ਦੀ ਚਰਨ ਛੋਹ ਧਰਤੀ ਆ ਗਊ ਘਾਟ ਗੁਰਦੁਆਰਾ ਸਾਹਿਬ, ਉਹਦੇ ਨਾਲੋਂ ਲੰਘਦਾ ਵਾ, ਇਹਨੂੰ ਅਸੀਂ ਬੁੱਢਾ ਦਰਿਆ ਬਣਾਵਾਂਗੇ। ਪਹਿਲਾਂ ਸਰੋਵਰ ਨਹੀਂ ਹੁੰਦਾ ਸੀ ਗੁਰਦੁਆਰਾ ਸਾਹਿਬ 'ਚ, ਲੋਕ ਇਸੇ ਦਰਿਆ ਦੇ ਵਿੱਚੋਂ ਇਸ਼ਨਾਨ ਕਰਕੇ ਮਹਾਰਾਜ ਦੇ ਉੱਥੇ ਜਾ ਕੇ ਸੀਸ ਝੁਕਾਉਂਦੇ ਸੀਗੇ। ਇਹ ਆਪਣੇ ਲੋਕਾਂ ਨੇ ਹੀ ਇਸ ਕੰਮ ਦੇ ਵਿੱਚ ਇਹਨੂੰ ਬੁੱਢਾ ਨਾਲਾ ਬਣਾਤਾ, ਜੋ ਬੁੱਢੇ ਦਰਿਆ ਦਾ ਰੂਪ ਸੀਗਾ। ਅੱਜ ਇਹਨੂੰ ਕੋਸ਼ਿਸ਼ ਆ ਆਮ ਆਦਮੀ ਪਾਰਟੀ, ਸਾਡੇ ਮੁੱਖ ਮੰਤਰੀ, ਸ- ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੀ ਔਰ ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਦੋਨਾਂ ਦਾ ਮਿਸ਼ਨ ਹੈ ਇਹਨੂੰ ਦੁਬਾਰਾ ਜਿਹੜਾ ਰੂਪ ਪਹਿਲਾਂ ਸੀ ਉਹੀ ਰੂਪ ਚ ਲਿਆਈਏ।
ਜਿਹੜੇ ਲੋਕ ਇਹਦੇ ਵਿੱਚ ਕੈਮੀਕਲ ਵਾਲਾ ਪਾਣੀ ਪਾਉਂਦੇ ਨੇ, ਗੰਦਗੀ ਸਿੱਟਦੇ, ਉਹਨਾਂ ਨੂੰ ਵੀ ਵਾਰਨਿੰਗ।
ਬਿਲਕੁਲ, ਉਹਨਾਂ ਲਈ ਅ, ਪੰਜਾਬੀ ਦੀ ਗੱਲ ਆ, ਦੇਖੋ ਗੱਲ ਸੁਣ ਲਓ, ਹੁਣ ਜਦੋਂ ਐਡਾ ਵੱਡਾ ਜਾਨੀ ਨੁਕਸਾਨ ਹੋ ਰਿਹਾ, ਉਹ ਬ- ਇਨਸਾਨੀਅਤ ਦੀ ਜਾਨ ਨਾਲੋਂ ਜ਼ਿਆਦਾ ਪੈਸੇ ਨਹੀਂ ਕੀਮਤੀ ਹੈਗੇ। ਲੋਕੀ ਪੈਸੇ ਦੇ ਪਿੱਛੇ ਅਗਰ ਸੋਚਣ ਵੀ ਸਾਡਾ ਤਾਂ ਉੱਥੇ ਇਹ ਕੰਮ ਇੱਦਾਂ ਹੀ ਚੱਲੂਗਾ, ਉਹ ਬਿਲਕੁਲ ਗਲਤ ਗੱਲ ਆ। ਜਿਹੜਾ ਕੋਈ ਬੰਦਾ ਉਸ ਕੰਮ ਦੇ ਵਿੱਚ ਬੁੱਢਾ ਨਾਲਾ ਬਣਾਉਣ ਦੀ ਕੋਸ਼ਿਸ਼ ਕਰਦਾ ਵਾ, ਉਹਦੇ ਲਈ ਸਖਤੀ ਹੋਣੀ ਹੋਣੀ ਆ, ਉਹ ਉਸ ਕੰਮ ਲਈ ਕਿਸੇ ਦਾ ਲਿਹਾਜ਼ ਨਹੀਂ ਹੋਣਾ।
Budda Draya ਜਿਹੜਾ ਕਿ ਬੁੱਢਾ ਨਾਲਾ ਬਣਿਆ ਹੋਇਆ ਹੈਗਾ, ਕਹਿੰਦੇ ਨੇ ਸਤਵੰਜਾ ਤੋਂ ਅਠਵੰਜਾ ਫੈਕਟਰੀ ਦੇ ਆਊਟਲੈਟਸ ਦਾ ਪਾਣੀ ਇੱਥੇ ਗਿਰਦਾ ਹੈ ਤੇ ਹੋਰ ਗੰਦੇ ਜਿਹੜੇ ਨਾਲੇ ਨੇ ਸ਼ਹਿਰ ਦੇ, ਲੁਧਿਆਣੇ ਦੇ, ਉਹਨਾਂ ਦਾ ਪਾਣੀ ਗਿਰਦਾ ਹੈਗਾ। ਹਾਲਤ ਕਿਆ ਹੈਗੀ ਹੈ? ਇਹ ਜਿਹੜਾ ਪਾਣੀ ਹੈਗਾ, ਪਹਿਲਾਂ ਦ- ਬੁੱਢੇ ਦਰਿਆ ਨੂੰ ਲੋਕਾਂ ਨੇ ਬੁੱਢਾ ਨਾਲਾ ਬਣਾਤਾ ਗੰਦਗੀ ਪਾ ਕੇ, ਤੇ ਹੁਣ ਇਹ ਜਿਹੜਾ ਬੁੱਢਾ ਦਰਿਆ ਹੈਗਾ ਇਹ ਸਤਲੁਜ ਦਰਿਆ ਨੂੰ ਦੂਸ਼ਿਤ ਕਰਦਾ। ਤੁਹਾਨੂੰ ਦਿਖਾਵਾਂਗੇ ਕਿ ਇਹ ਜਗ੍ਹਾ ਦੇ ਉੱਪਰ ਆ ਕੇ ਜਿਹੜਾ ਬੁੱਢਾ ਦਰਿਆ ਹੈਗਾ ਸਾਰਾ ਦਾ ਸਾਰਾ ਸਤਲੁਜ ਨਦੀ ਦੇ ਵਿੱਚ ਜਿਹੜਾ ਹੈਗਾ ਉਹ ਜਾ ਕੇ ਮਿਲਦਾ। ਸਾਹਮਣੇੋਂ ਸਤਲੁਜ ਆ ਰਹੀ ਹੈ, ਸਾਫ਼ ਪਾਣੀ, ਬਿਲਕੁਲ ਐਨ ਨਰਮਲ ਪਾਣੀ ਤੁਹਾਨੂੰ ਦਿਖਦਾ, ਚਿੱਟੇ ਰੰਗ ਦਾ ਪਾਣੀ, ਮੋਤੀਆਂ ਵਰਗਾ ਪਾਣੀ ਹੈਗਾ। ਔਰ ਦੂਜੇ ਪਾਸੇ ਜਿਹੜਾ ਹੈਗਾ ਬੁੱਢਾ ਨਾਲਾ ਆ ਰਿਹਾ ਹੈ, ਇਹ ਕਾਲਾ ਪਾਣੀ ਹੈ। ਦੋਨਾਂ ਦਾ ਸੰਗਮ ਦੇਖੋ ਇੱਥੇ ਹੁੰਦਾ ਹੈਗਾ। ਤੇ ਕਹਿੰਦੇ ਨੇ ਕਈ ਵਾਰੀ ਇੱਥੇ ਬਹੁਤ ਸਾਰੀਆਂ ਮੱਛੀਆਂ ਮਰ ਗਈਆਂ ਨੇ, ਕੈਮੀਕਲ ਆਏ ਨੇ, ਕੈਮੀਕਲ ਪੈਣ ਦੇ ਵਾਲਾ ਪਾਣੀ ਸੀਗਾ ਇਹ ਬੁੱਢੇ ਨਾਲ ਦਰਿਆ ਦਾ, ਉਹਨਾਂ ਬਹੁਤ ਸਾਰੀਆਂ ਮੱਛੀਆਂ ਇੱਥੇ ਮਰਦੀਆਂ ਨੇ ਤੇ ਇਹ ਜਿਹੜਾ ਪਾਣੀ ਹੈਗਾ ਪੂਰੀ ਤਰ੍ਹਾਂ ਦੂਸ਼ਿਤ ਹੁੰਦਾ ਹੈਗਾ। ਜੇ ਆਪਾਂ ਗੱਲ ਕਰੀਏ ਸਤਲੁਜ ਦਰਿਆ ਦਾ, ਸਤਲੁਜ ਦਰਿਆ ਜਿਹੜਾ ਹੈਗਾ ਦੂਰ ਤੱਕ ਜਾਂਦਾ ਹੈਗਾ ਤੇ ਅੱਗੇ ਰਾਜਸਥਾਨ ਨੂੰ ਵੀ ਜਾਂਦਾ ਹੈਗਾ ਪਾਣੀ। ਦੇਖੋ ਤੁਸੀਂ ਸਾਹਮਣੇ ਦੇਖੋਗੇ, ਇੱਕ ਪਾਸੇ ਜਿਹੜਾ ਹੈਗਾ ਕਾਲੇ ਰੰਗ ਦਾ ਬੁੱਢਾ ਦਰਿਆ ਆ ਤੇ ਦੂਜੇ ਪਾਸੇ ਸਤਲੁਜ ਦਰਿਆ ਹੈਗਾ, ਦੋਨਾਂ ਦਾ ਪਾਣੀ ਆਪਸ 'ਚ ਜਿਹੜਾ ਹੈ ਮੈਚ ਹੁੰਦਾ ਹੈਗਾ ਤੇ ਇਹ ਸਾਰਾ ਬੁੱਢਾ ਨਾਲਾ ਜਿਹੜਾ ਹੈਗਾ, ਬੁੱਢਾ ਦਰਿਆ ਜਿਹੜਾ ਹੈਗਾ, ਇਹ ਸਤਲੁਜ ਵਿੱਚ ਪੈ ਜਾਂਦਾ ਹੈਗਾ। ਤੇ ਲੁਧਿਆਣੇ ਦਾ ਸਾਰਾ ਗੰਦਾ ਪਾਣੀ ਵਿੱਚੋਂ ਲੰਘਦਾ ਹੋਇਆ, ਲੁਧਿਆਣੇ ਤੋਂ ਪਿੱਛੋਂ ਆਉਂਦਾ ਹੋਇਆ, ਫਿਰ ਲੁਧਿਆਣੇ ਜਾਂਦਾ ਕਿ ਫੈਕਟਰੀ ਦਾ ਗੰਦਾ ਪਾਣੀ ਆਉਂਦਾ, ਫਿਰ ਸੀਵਰ ਦਾ ਗੰਦਾ ਪਾਣੀ ਆਉਂਦਾ, ਸਾਰਿਆਂ ਜਿਹੜੀਆਂ ਪਹਾੜੀ ਨਾਲੀਆਂ ਨੇ, ਜਿਹੜੀਆਂ ਗਲੀਆਂ ਦੇ ਨਾਲੀਆਂ ਨੇ, ਨਾਲੇ ਨੇ, ਉਹਨਾਂ ਦਾ ਪਾਣੀ ਵਿੱਚ ਮਿਲਦਾ ਹੋਇਆ ਇਹ ਸਾਰਾ ਪਾਣੀ ਇੱਥੇ ਆ ਕੇ ਇਹ ਸਤਲੁਜ ਦਰਿਆ ਦੇ ਵਿੱਚ ਮਿਲਦਾ। ਸਤਲੁਜ ਦਰਿਆ ਨੂੰ ਵੀ ਦੂਸ਼ਿਤ ਕਰ ਰਿਹਾ ਹੈਗਾ। ਸਰਕਾਰਾਂ ਸਿਰਫ ਇਸ ਬੁੱਢੇ ਦਰਿਆ ਨੂੰ ਸਾਫ਼ ਕਰਨ ਵਾਸਤੇ ਕੋਸ਼ਿਸ਼ ਕਰ ਰਹੀਆਂ, ਪਰ ਅੱਜ ਤੱਕ ਦੇਖੋ ਕਈ ਸਾਲ ਆਪਾਂ ਕਹੀਏ, ਕੁਝ ਲੋਕ ਤਾਂ ਪੱਚੀ ਪੱਚੀ ਸਾਲ ਤੋਂ ਲੱਗੇ, ਪੱਚੀ ਸਾਲ 'ਚ ਵੀ ਇਹ ਜਿਹੜਾ ਬੁੱਢਾ ਦਰਿਆ ਹੈਗਾ ਇਹ ਸਾਫ਼ ਨਹੀਂ ਹੋ ਪਾਇਆ ਹੈਗਾ। ਪਰ ਹੁਣ ਇਹ ਜਿਹੜਾ ਬੁੱਢਾ ਦਰਿਆ ਹੈਗਾ, ਤੁਸੀਂ ਦੇਖੋਗੇ ਕਿ ਸਤਲੁਜ ਦਰਿਆ ਨੂੰ ਵੀ ਦੂਸ਼ਿਤ ਕਰ ਰਿਹਾ ਹੈਗਾ। ਸਤਲੁਜ ਦਰਿਆ ਦੇ ਵਿੱਚ ਸਾਰਾ ਪਾਣੀ ਜਾ ਰਿਹਾ ਹੈ, ਸਾਰੇ ਪਾਣੀ ਨੇ ਦਰਿਆ ਦੇ ਵਿੱਚ ਮਿਲ ਜਾਣਾ। ਤੇ ਇਸ ਤਰ੍ਹਾਂ ਹੀ ਜਦੋਂ ਵੀ ਕੋਈ ਵੱਡੇ ਵੱਡੇ ਜਿਹੜੇ ਸ਼ਹਿਰ ਨੇ, ਵੱਡੇ ਵੱਡੇ ਜਿਹੜੇ ਸਿਟੀ ਆਉਂਦੇ ਨੇ, ਜਦੋਂ ਦਰਿਆਵਾਂ ਦੇ ਕੰਢੇ, ਉਹ ਸਾਰਾ ਉਹਨਾਂ ਦਾ ਗੰਦਾ ਪਾਣੀ ਇਸ ਤਰ੍ਹਾਂ ਹੀ ਜਿਹੜਾ ਹੈਗਾ ਦਰਿਆਵਾਂ 'ਚ ਜਾਂਦਾ, ਦਰਿਆਵਾਂ ਦੇ ਪਾਣੀ ਨੂੰ ਦੂਸ਼ਿਤ ਕਰਦਾ ਜਾ ਰਿਹਾ ਹੈਗਾ। ਕੁਦਰਤ ਦਾ ਪਾਣੀ ਜਿਹੜਾ ਕਿ ਪਹਾੜਾਂ ਤੋਂ ਬਿਲਕੁਲ ਸ਼ੁੱਧ ਪਾਣੀ, ਨਿਰਮਲ ਪਾਣੀ, ਨੀਲਾ ਪਾਣੀ ਆਉਂਦਾ ਹੈਗਾ, ਤਾਂ ਉਹ ਰੰਗ ਜਦੋਂ ਬਦਲਦਾ ਹੈਗਾ, ਗਾਹਾਂ ਗਾਹਾਂ ਜਾਂਦੇ ਆ, ਅੱਗੇ ਅੱਗੇ ਲੰਘਦੇ ਹੋਏ, ਤੇ ਸਭ ਨੂੰ ਸਾਫ਼ ਦਿਖਾਈ ਦਿੰਦਾ ਕਿ ਇਹ ਪਾਣੀ ਜਿਹੜਾ ਹੈਗਾ ਫੈਕਟਰੀਆਂ ਨੇ, ਸੀਵਰ ਲਾਈਨ ਦੇ ਪਾਣੀ ਨੇ, ਸ਼ਹਿਰਾਂ ਦੇ ਪਾਣੀ ਨੇ ਜਾਂ ਕੈਮੀਕਲ ਜਿਹੜਾ ਯੁਕਤ ਪਾਣੀ, ਉਹਨਾਂ ਨੇ ਇਸ ਪੂਰੇ ਜਿਹੜਾ ਹੈਗਾ ਦਰਿਆਵਾਂ ਨੂੰ ਜਿਹੜਾ ਹੈਗਾ ਪੀਣ ਵਾਲੇ ਪਾਣੀ ਨੂੰ ਦੂਸ਼ਿਤ ਕਰ ਦਿੱਤਾ ਹੈਗਾ। ਅਗਰ ਤੁਸੀਂ ਚਾਹੁੰਦੇ ਹੋ ਕਿ ਪੀਣ ਵਾਲਾ ਪਾਣੀ ਬਚੇ, ਅਗਰ ਸਰਕਾਰਾਂ ਚਾਹੁੰਦੀਆਂ ਨੇ ਪੀਣ ਵਾਲਾ ਪਾਣੀ ਸਾਫ਼ ਰਹੇ, ਤਾਂ ਇਹੋ ਜਿਹੇ ਜਿਹੜੇ ਟਰੀਟਮੈਂਟ ਪਲਾਂਟ ਲਗਾਉਣੇ ਪੈਣਗੇ, ਸਾਫ਼ ਸੁਥਰਾ ਪਾਣੀ ਜਿਹੜਾ ਦੇਣ ਔਰ ਉਹ ਟਰੀਟਡ ਪਾਣੀ ਜਿਹੜਾ ਹੈਗਾ ਉਹ ਦਰਿਆਵਾਂ 'ਚ ਨਾ ਜਾਵੇ, ਉਹਨੂੰ ਲੋਕਾਂ ਦੀ ਯੂਜ਼ ਵਾਸਤੇ, ਚਾਹੇ ਉਹ ਗਾਰਡਨਿੰਗ ਵਾਸਤੇ ਵਰਤਣਾ, ਚਾਹੇ ਗੱਡੀਆਂ ਧੋਣ ਵਾਸਤੇ ਵਰਤਣਾ, ਚਾਹੇ ਪਾਰਕਾਂ 'ਚ ਪਾਣੀ ਵਾਂ ਦੇਣ ਵਾਸਤੇ ਰੱਖਣਾ, ਚਾਹੇ ਹੋਰ ਕੰਮਾਂ ਵਾਸਤੇ ਰੱਖਿਆ ਜਾਵੇ, ਪਰ ਉਹਨੂੰ ਇਹਨਾਂ ਦਰਿਆਵਾਂ ਵਿੱਚ ਨਾ ਸੁੱਟਿਆ ਜਾਵੇ। ਤੁਹਾਡੇ ਸਾਹਮਣੇ ਦੀ ਗੱਲ ਤੁਹਾਨੂੰ ਦਿਖਾਈਏ ਇੱਕ ਵਾਰ ਦੁਬਾਰਾ ਫਿਰ ਕਿ ਪਾਣੀ ਦੇ ਦੋ ਰੰਗ ਤੁਹਾਡੇ ਸਾਹਮਣੇ ਦਿਖਦੇ ਨੇ। ਇਹ ਦੁੱਖ ਕਿੰਨਾ ਬੜਾ ਦੁੱਖ ਲੱਗਦਾ ਜਦੋਂ ਤੁਸੀਂ ਦੇਖਦੇ ਹੋ ਕਿ ਪਾਣੀ, ਸਾਫ਼ ਪਾਣੀ ਸ਼ਰੇਆਮ ਦੂਸ਼ਿਤ ਹੋ ਰਿਹਾ ਹੈਗਾ। ਸ਼ਰੇਆਮ ਤੁਸੀਂ ਦੇਖੋਗੇ ਕਿ ਉਹ ਪਾਣੀ ਜਿਹੜਾ ਹੈਗਾ ਪੀਣ ਯੋਗ ਆ, ਕੋਈ ਅੱਗੇ ਜਾ ਕੇ ਪੀਂਦਾ ਇਸ ਪਾਣੀ ਨੂੰ, ਸਤਲੁਜ ਦਰਿਆ ਦੇ ਪਾਣੀ ਨੂੰ ਪੀਆ ਜਾਂਦਾ, ਰਾਜਸਥਾਨ ਤੱਕ ਪਾਣੀ ਜਾਂਦਾ ਹੈਗਾ, ਪਰ ਇਹ ਜਦੋਂ ਬੁੱਢਾ ਨਾਲਾ ਵਿੱਚ ਗਿਰਦਾ ਹੈ, ਇੱਦਾਂ ਦੇ ਹੋਰ ਨਾਲੇ ਗਿਰਦੇ ਨੇ, ਤਾਂ ਇਹ ਸਾਫ਼ ਪਾਣੀ ਦਾ ਕਿਆ ਕਸੂਰ ਹੈ? ਇਹ ਅਫਸਰਾਂ ਨੂੰ ਸੋਚਣਾ ਪਵੇਗਾ, ਪਰ ਲੋਕ ਹਿੱਤ ਦੇ ਵਿੱਚ ਉਹਨਾਂ ਨੂੰ ਕੋਈ ਨਾ ਕੋਈ ਜਿਹੜਾ ਹੈਗਾ ਫੈਸਲਾ ਲੈਣਾ ਪਵੇਗਾ। ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਜਿਹੜਾ ਬੁੱਢਾ ਦਰਿਆ ਹੈਗਾ ਕਿੱਥੋਂ ਸ਼ੁਰੂ ਹੁੰਦਾ ਹੈਗਾ ਤੇ ਲੁਧਿਆਣਾ 'ਚ ਹੁੰਦਾ ਹੋਇਆ ਆਂਦਾ ਜਦੋਂ, ਤੇ ਵਿੱਚ ਸੀਵਰ ਦਾ ਪਾਣੀ ਗਿਰਦਾ ਹੈਗਾ, ਤੇ ਇਹ ਸਾਰੀ ਜਗ੍ਹਾ ਉਹ ਨੇ ਜਿਹੜੀਆਂ ਕਿ ਇਸ ਬੁੱਢੇ ਨਾਲੇ ਨੂੰ ਆਪਾਂ ਕਹਿੰਦੇ ਆ ਨਾ ਸਾਫ਼ ਨਹੀਂ ਹੋ ਸਕਿਆ ਹਾਲ ਹਾਲ ਤੱਕ, ਨਾ ਇਹ ਸਾਫ਼ ਹੋਣਾ ਹੈਗਾ। ਪ੍ਰਯਾਸ ਹੋ ਰਹੇ ਨੇ, ਕਰੋੜਾਂ ਰੁਪਇਆ, ਅਰਬਾਂ ਰੁਪਇਆ ਖਰਚ ਹੋ ਰਿਹਾ ਹੈਗਾ, ਪਰ ਇਹ ਜਿਹੜਾ ਬੁੱਢਾ ਨਾਲਾ ਹੈ, ਇਹੋ ਜਿਹੇ ਹੋਰ ਨਾਲੇ ਨੇ, ਉਹ ਹੋਰ ਦਰਿਆਵਾਂ ਨੂੰ ਵੀ ਜਿਹੜੇ ਨੇ ਉਹ ਦੂਸ਼ਿਤ ਕਰਨਾ ਕਰ ਰਹੇ ਨੇ। ਸਰਕਾਰਾਂ ਨੂੰ, ਅਫਸਰਾਂ ਨੂੰ, ਅਫਸਰਸ਼ਾਹੀ ਨੂੰ ਖਾਸ ਤੌਰ ਤੇ ਸੋਚਣਾ ਪਵੇਗਾ ਕਿ ਪੀਣ ਵਾਲੇ ਪਾਣੀ ਨੂੰ, ਸਾਫ਼ ਪਾਣੀ ਨੂੰ ਕਿੱਦਾਂ ਬਚਾਇਆ ਜਾਵੇ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਸਾਫ਼ ਪਾਣੀ ਮੁਹੱਈਆ ਹੋਵੇ ਔਰ ਜਿਹੜਾ ਹੈਗਾ ਪ੍ਰਦੂਸ਼ਣ ਤੋਂ ਮੁਕਤ ਜਿਹੜਾ ਉਹਨਾਂ ਨੂੰ ਵਾਤਾਵਰਨ ਮਿਲ ਸਕੇ। ਕੈਮਰਾ ਪਰਸਨ ਗੁਰਜੰਟ ਸਿੰਘ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਲੁਧਿਆਣਾ।